ਵਸਦੇ ਸਾਰੇ ਸੱਜਣ ਮਿੱਤਰ ਭੈਣ ਭਰਾਵਾਂ ਦਾ ਧੰਨਵਾਦ। ਤੇ ਨਾਲ ਹੀ ਅੱਜ ਆਪਾਂ ਲਾਈਵ ਹੋਏ ਹਾਂ ਬੜੇ ਸਮੇਂ ਬਾਅਦ, ਤੇ ਸਾਰੇ ਜਿੰਨੇ ਵੀ ਆਪਣੇ ਦੇਖਣ ਵਾਲੇ ਆ ਦਰਸ਼ਕ, ਸਾਰਿਆਂ ਦਾ ਧੰਨਵਾਦ। ਬਾਕੀ ਤੁਹਾਡੇ ਪਿਆਰ ਦੀ ਲੋੜ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਆਪਣਾ ਪੰਜਾਬੀ ਚੈਨਲ ਆ ਤੇ ਪੰਜਾਬੀ ਚੈਨਲ 'ਤੇ ਵੱਖ-ਵੱਖ ਤਰ੍ਹਾਂ ਦੀਆਂ ਸੱਚੇ ਵਿਸ਼ੇ ਆ ਜਿਹੜੇ ਆਉਂਦੇ ਰਹਿੰਦੇ ਹੈਗੇ। ਕਈ ਸੱਜਣ ਮੈਨੂੰ ਚੰਗਾ ਮਾੜਾ ਵੀ ਕਈ ਕੋਈ ਜਾਂਦੇ, ਪਰ ਮੈਂ ਇਹ ਗੱਲ ਕਹਿੰਦਾ ਵੀ ਆਪਾਂ ਸੱਚੇ ਵਿਸ਼ੇ ਲੈ ਕੇ ਆਉਂਦੇ, ਜਿਹੜੇ ਆਮ ਘਰਾਂ ਦੇ ਵਿੱਚ ਆਪਣੇ ਗੱਲਾਂ ਹੁੰਦੀਆਂ ਰਹਿੰਦੀਆਂ ਗੀਆਂ, ਸਾਰੇ ਸੱਚੇ ਵਿਸ਼ੇ ਹੁੰਦੇ ਆ ਉਹ। ਚਾਹੇ ਕਹਿਣ ਨੂੰ ਕੋਈ ਲੱਖ ਕਹੀ ਜਾਵੇ, ਆਪਾਂ ਨੂੰ ਰਿਸਪੌਂਸ ਚੰਗਾ ਵੀ ਮਿਲਦਾ ਤੇ ਠੀਕ ਠਾਕ ਵੀ ਮਿਲਦਾ। ਪਰ ਮੈਂ ਤੁਹਾਨੂੰ ਗੱਲ ਦੱਸਦਾ ਵੀ ਜਿਹੜਾ ਮੈਂ ਸੱਚਾ ਵਿਸ਼ਾ ਲੈ ਕੇ ਆਉਂਦਾ ਗਾ, ਉਹਦੇ ਬਾਰੇ ਗੱਲ ਕਰਦਾ ਹੁੰਦਾ। ਸੋ ਅੱਜ ਜਿਹੜਾ ਹੈਗਾ ਆਪਣਾ ਟੋਪਿਕ ਆ ਜਿਹੜਾ ਅੱਜ ਦਾ ਮੇਨ, ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਵੀਡੀਓ ਵਧੀਆ। ਜਿੰਨੇ ਵੀ ਸੱਜਣ ਮਿੱਤਰ ਦੇਖਦੇ ਆਪਾਂ ਨੂੰ ਦੂਰੋਂ ਨੇੜੋਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਰਿਆਂ ਦਾ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦਿਆ ਕਰੋ। ਟਾਈਮ ਹੁਣ ਸਮਝ ਲਓ 2 ਵਜੇ ਆ, ਸਮਝ ਲਓ ਵੀ ਦੁਪਹਿਰ ਪੂਰੀ ਹੋਈ ਪਈ ਆ। ਤੇ ਪਿੰਡਾਂ ਵਾਲੀ ਦੁਪਹਿਰ ਆ ਜਿਹੜੀ, ਤੁਹਾਨੂੰ ਪਤਾ ਦੁਪਹਿਰ ਕੇ ਕਿਵੇਂ ਲੱਗਦੇ ਹੈਗੇ ਦੁਪਹਿਰਾਂ ਨੂੰ, ਤੇ ਬਹੁਤ ਵਧੀਆ ਹੁੰਦੀ ਹੈ, ਦੇਖਣ ਯੋਗ ਹੁੰਦੀ ਹੈ। ਸ਼ਹਿਰਾਂ ਦੇ ਵਿੱਚ ਦੁਪਹਿਰ ਜਿਹੜੀ ਹੁੰਦੀ ਹੈ ਕੋਈ ਠੀਕ ਠਾਕ ਨਹੀਂ ਹੁੰਦੀ, ਕਿਉਂਕਿ ਉੱਥੇ ਧੂੰਆਂ ਧੱਪਾ ਤੇ ਹੋਰ ਸਕੂਟਰ ਮੋਟਰਸਾਈਕਲ ਦਾ ਭੀੜ ਭੜੱਕਾ। ਤੇ ਜਿਹੜੀ ਪਿੰਡਾਂ ਦੀ ਦੁਪਹਿਰ ਹੁੰਦੀ ਹੈਗੀ, ਪਿੰਡਾਂ ਵਾਲੀ ਦੁਪਹਿਰ ਹੁੰਦੀ ਹੈ ਜਿਹੜੀ, ਉਹ ਦੇਖਣ ਯੋਗ ਹੁੰਦੀ ਹੈਗੀ। ਸਮਝ ਲਓ ਵੀ ਇਸ ਟਾਈਮ ਤੁਸੀਂ ਦੁਪਹਿਰਾ 2 ਵਜੇ ਆ ਤੇ ਬਾਹਰ ਨਿਕਲ ਕੇ ਦੇਖੋ, ਧੁੱਪ ਕੜਾਕੇ ਦੀ ਪੈਂਦੀ ਹੈ ਤੇ ਜਾਨਵਰ ਵੀ ਚਹਿਚਹਾਈ ਜਾਂਦੇ ਹੈਗੇ। ਪਿੰਡਾਂ ਵਾਲੀ ਦੁਪਹਿਰ ਆ ਜਿਹੜੀ, ਪਿੰਡਾਂ ਦੇ ਨਜ਼ਾਰੇ ਇਹ ਵੱਖਰੇ ਆ। ਠੀਕ ਹੈ, ਸ਼ਹਿਰਾਂ ਦੇ ਵਿੱਚ ਸਹੂਲਤਾਂ ਹੁੰਦੀਆਂ, ਪਰ ਪਿੰਡਾਂ ਦੇ ਵਿੱਚ ਜਿਹੜੇ ਨਜ਼ਾਰੇ ਆ ਉਹ ਵੀ ਵੱਖਰੇ ਹੀ ਆ। ਤੇ ਤੇਰੇ ਪਿੰਡ ਵਾਲੀ ਜਿਹੜੀ ਹੈਗੀ ਨਾ ਗੱਲਬਾਤ, ਉਹ ਵੱਖਰੀ ਹੈ। ਸੋ ਮੈਂ ਕਾਫੀ ਟਾਈਮ ਤੋਂ ਮਤਲਬ ਲਾਈਵ ਹੋਇਆ। ਸਾਰੇ ਜਿੰਨੇ ਵੀ ਮੇਰੇ ਦੇਖਣ ਵਾਲੇ ਆ, ਸਾਰੇ ਸੱਜਣ ਮਿੱਤਰ, ਸਾਰਿਆਂ ਦਾ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ, ਕਿਉਂਕਿ ਆਪਣੇ ਵਿਸ਼ੇ ਜਿਹੜੇ ਹੈਗੇ ਆ ਉਹ ਸਾਰੇ ਸਹੀ ਹੁੰਦੇ ਹੈਗੇ, ਵਿਸ਼ੇ ਸੱਚੇ ਹੁੰਦੇ ਹੈਗੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਤੇ ਸੱਚੀਆਂ ਗੱਲਾਂ ਹੀ ਆਪਾਂ ਕਹਿ ਦਿੰਦੇ ਹੈਗੇ। ਤੇ ਅੱਜ ਜਿਹੜਾ ਲਾਈਵ ਹੋਣ ਦਾ ਮਸਲਾ ਇਹ ਆ, ਮੈਂ ਕਿਹਾ ਵੀ ਚਲੋ ਕਾਫੀ ਟਾਈਮ ਬਾਅਦ ਆਪਾਂ ਲਾਈਵ ਹੋਏ ਹਾਂ ਤੇ ਆਪਣੇ ਸੱਜਣ ਮਿੱਤਰ ਆ ਜਿਹੜੇ ਆਪਾਂ ਨੂੰ ਦੇਖਦੇ ਆ ਦੇਸ਼ਾਂ ਵਿਦੇਸ਼ਾਂ ਤੋਂ ਪਿਆਰ ਕਰਨ ਵਾਲੇ, ਤੇ ਕਮੈਂਟ ਕਰ ਦਿਆ ਕਰੋ ਤੇ ਤੁਹਾਡਾ ਧੰਨਵਾਦ ਹੈ। ਤੇ ਤੁਹਾਡੇ ਵਾਸਤੇ ਸੱਚੀਆਂ ਗੱਲਾਂ, ਸੱਚੇ ਵਿਸ਼ੇ ਜ਼ਰੂਰ ਲੈ ਕੇ ਆਵਾਂਗੇ। ਹੋਰ ਵੀ ਵੀਡੀਓ ਆਪਣੀਆਂ ਆਉਣਗੀਆਂ ਬਹੁਤ ਜ਼ਿਆਦਾ। ਤੁਹਾਡੇ ਨਾਲ ਪਿਆਰ ਮੁਹੱਬਤ ਇਸੇ ਤਰ੍ਹਾਂ ਬਣਿਆ ਰਹੇ, ਕਿਉਂਕਿ ਆਪਾਂ ਬਈ ਆਪਦੀ ਵੀਡੀਓ ਦੇ ਵਿੱਚ ਕਿਸੇ ਨੂੰ ਲਾ ਕੇ ਗੱਲ ਨਹੀਂ ਮੈਂ ਕਹਿੰਦਾ ਗਾ ਵੀ ਆਹ ਮੈਂ ਗੱਲ ਕਿਸੇ 'ਤੇ ਲਾਤੀ। ਮੇਰਾ ਮਕਸਦ ਸਿਰਫ ਸੱਚਾਈ ਤੋਂ ਅਵਗਤ ਕਰਾਉਣਾ ਹੁੰਦਾ ਵੀ ਦੁਨੀਆ ਜਿਹੜੀ ਉਹ ਇਸ ਟਾਈਪ ਦੀ ਆ। ਦੁਨੀਆ 'ਤੇ ਤੁਸੀਂ ਲੱਖ ਵਿਸ਼ਵਾਸ ਕਰ ਲਓ, ਤੁਹਾਡੇ 'ਤੇ ਦੁਨੀਆ ਰੀਹ ਕਰੂਗੀ, ਕਿਉਂਕਿ ਇੱਥੇ ਵਰਤ ਕੇ ਛੱਡਣ ਵਾਲੇ ਪੈਰ ਪੈਰ 'ਤੇ ਫਿਰਦੇ ਰਹਿੰਦੇ ਹੈਗੇ। ਲੋਕ ਆ ਜਿਹੜੇ ਉਹ ਤੁਹਾਨੂੰ ਆਮ ਕਰਕੇ ਵਰਤ ਕੇ ਛੱਡ ਦੇਣਗੇ, ਤੁਹਾਡੇ ਤੋਂ ਮਤਲਬ ਲੈਣ ਦੀ ਖਾਤਰ ਤੁਹਾਡੇ ਨਾਲ ਮਿੱਠੇ ਪੋਚੇ, ਮਿੱਠੀਆਂ ਗੱਲਾਂ, ਇਹ ਸਭ ਚੱਲਦਾ ਰਹਿਣਾ ਹੈਗਾ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਮੈਂ ਇਸੇ ਕਰਕੇ ਕਹਿੰਦਾ ਵੀ ਦੁਨੀਆ ਜਿਹੜੀ ਆ ਨਾ ਇਹ ਦੋ ਮੂੰਹੀ ਆ। ਜਿੱਦਾਂ ਦੋ ਮੂੰਹਾਂ ਸੱਪ ਹੁੰਦਾ, ਉਹਦਾ ਐਂ ਨਹੀਂ ਪਤਾ ਮੂਹਰੋਂ ਲੜ ਜੇ, ਪਿੱਛੋਂ ਲੜ ਜੇ। ਦੁਨੀਆ ਦੇ ਜਿਹੜੇ ਮਤਲਬ ਰੰਗ ਢੰਗ ਆ, ਇਹ ਵੱਖਰੇ ਆ। ਠੀਕ ਹੈ, ਹਰੇਕ ਆਪਦੀ ਜ਼ਿੰਦਗੀ ਜਿਉਇਆ ਕਰੋ, ਕਿਸੇ ਤੋਂ ਕੁਛ ਆਪਾਂ ਕਿਹੜਾ ਲੈ ਕੇ ਖਾਣਾ। ਸੋ ਜਿੰਨੇ ਵੀ ਸੱਜਣ ਮਿੱਤਰ ਕਹਿੰਦੇ ਹੈਗੇ, ਮੇਰਾ ਕਹਿਣ ਦਾ ਭਾਵ ਇਹ ਆ ਵੀ ਦੁਨੀਆ ਦੇ ਇੱਕ ਦੋਨੇ ਪਾਸੇ ਦੰਦੇ ਆ ਤੇ ਦਾਤੀ ਦੇ ਇੱਕ ਪਾਸੇ ਹੁੰਦੇ ਹੈਗੇ। ਦੁਨੀਆ ਦਾ ਮਕਸਦ ਇਹ ਹੁੰਦਾ ਕਿ ਜੇ ਤੁਹਾਡੇ ਕੋਲ ਕੋਈ ਗੁਣ ਆ ਤਾਂ ਗੁਣ ਹਾਸਲ ਕਰਨਾ ਮਿੱਠਾ ਹੋ ਕੇ, ਉਦੋਂ ਮਗਰੋਂ ਤੁਹਾਡੇ ਨਾਲ ਬਸ ਤੁਸੀਂ ਕੌਣ ਤੇ ਅਸੀਂ ਕੌਣ, ਇਹ ਮਕਸਦ ਆ ਦੁਨੀਆ ਦਾ। ਤੇ ਬਾਕੀ ਜਿੰਨੇ ਵੀ, ਮੈਂ ਦੁਬਾਰਾ ਫੇਰ ਕਹਿੰਦਾ, ਗੁਜ਼ਾਰਿਸ਼ ਕਰਦਾ ਆਪਣੇ ਚੈਨਲ ਨੂੰ ਵੇਖਣ ਵਾਲੇ, ਚਾਹੇ ਕੁੜੀ ਆ, ਮੁੰਡਾ, ਬੁੜੀ ਆ, ਬੰਦਾ, ਜਿਨ੍ਹਾਂ ਨੂੰ ਆਪਣੀਆਂ ਗੱਲਾਂ ਵਧੀਆ ਲੱਗੀਆਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਸੱਚ ਦੇ ਆਧਾਰ 'ਤੇ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਤੇ ਸੱਚ ਦੇ ਆਧਾਰ 'ਤੇ ਹੀ ਆਪਾਂ comedy ਚੈਨਲ ਆ ਜਿਹੜਾ ਸਮਝ ਲਓ ਆਪਣਾ ਇਹ ਚੱਲਦਾ। ਆਪਾਂ ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਕਹਿੰਦੇ ਗੇ, ਆਪਣੇ ਚੈਨਲ 'ਤੇ ਕਦੇ ਵੀ ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ ਗੇ, ਸਾਰਿਆਂ ਦਾ ਆਪਦਾ ਆਪਦਾ ਹੱਕ ਹੈ। ਸੋ ਬਾਕੀ ਦੂਜੀ ਗੱਲ ਇਹ ਹੈ ਵੀ ਦੁਪਹਿਰ ਦੀ ਮੈਂ ਗੱਲ ਕਰਦਾ ਸੀ, ਜਿਹੜੀ ਅੱਜ ਮੇਰਾ ਟੋਪਿਕ ਜਿਹਾ ਸੀਗਾ ਵੀ ਮੈਂ ਨਾ ਤੁਹਾਨੂੰ ਗੱਲ ਦੱਸ ਦਿੰਦਾ ਦੋਸਤੋ, ਮੈਨੂੰ ਕਾਫੀ ਟਾਈਮ ਪਹਿਲਾਂ ਕੈਂਸਰ ਹੋ ਗਿਆ ਸੀਗਾ। ਆਪਾਂ ਜ਼ਿੰਦਗੀ ਹੱਸ ਖੇਡ ਕੇ ਲੰਘਾਉਣੀ ਹੈਗੀ, ਦਵਾਈ ਬੂਟੀ ਚੱਲੀ ਜਾਂਦੀ ਰਹਿੰਦੀ ਹੈਗੀ, ਉਹਦੀ ਕਿਰਪਾ ਨਾਲ ਉੱਪਰ ਵਾਲੇ ਦੇ ਨਾਲ ਤੇ ਚਲੋ ਆਪਾਂ ਕੈਂਸਰ ਨੂੰ ਮਾਤ ਪਾਈ ਹੈ, ਠੀਕ ਹੈ। ਉਦੋਂ ਮਗਰੋਂ ਆਪਾਂ ਕੰਮ ਕਾਰ ਫਰੀ ਹਾਂ ਕੰਮ ਕਰਨ ਨੂੰ, ਤੇ ਚਲੋ ਵੀਡੀਓ ਵੂਡੀਓ ਪਾ ਲਈ ਦੀਆਂ, ਤੁਹਾਡੇ ਨਾਲ ਜੁੜ ਜਾਂਦੇ ਹਾਂ ਆਪਾਂ, ਤੁਹਾਡੇ ਨਾਲ ਜੁੜ ਜਾਂਦੇ ਹੈਗੇ ਤੇ ਦੋਸਤਾਂ ਮਿੱਤਰਾਂ ਨਾਲ, ਭੈਣਾਂ ਭਰਾਵਾਂ ਨਾਲ ਜਿੱਥੇ ਵੀ ਜੁੜ ਜਾਂਦੇ ਹੈਗੇ। ਕਈ ਵਾਰੀ ਸਾਥੋਂ ਬੋਲਣ ਦੇ ਵਿੱਚ ਗਲਤੀ ਹੋ ਜਾਂਦੀ ਹੈ ਜਾਂ ਕਿਸੇ ਵੀਡੀਓ ਦੇ ਵਿੱਚ ਉੱਦਾਂ ਦਾ ਕੋਈ ਸ਼ਬਦ ਬੋਲਿਆ ਜਾਂਦਾ ਕਿਸੇ ਜਿਹੜਾ ਤੁਹਾਨੂੰ ਨਾ ਚੰਗਾ ਲੱਗਦਾ ਹੋਵੇ, ਸੋ ਮੈਂ ਮਾਫੀ ਚਾਹੁੰਦਾ। ਇਸ ਕਰਕੇ ਦੁਬਾਰਾ ਫਿਰ ਮੈਂ ਕਹਿੰਦਾ ਵੀ ਜੇ ਵੀਡੀਓ ਨੂੰ ਆਪਣੀ ਲਾਈਕ ਕਰ ਦਿਆ ਕਰੋ, ਨਾਲੇ ਕਮੈਂਟ ਕਰੀ ਚੱਲੋ ਵੀ ਜੇ ਸਾਡੇ ਕੋਲੋਂ ਕਈ ਵਾਰੀ ਕੋਈ ਉੱਦਾਂ ਦਾ ਸ਼ਬਦ ਬੋਲਿਆ ਜਾਂਦਾ ਜਿਹਦੇ ਕਰਕੇ ਸਾਡੇ ਦੋਸਤ ਆ ਜਿਹੜੇ ਵੇਖਣ ਵਾਲੇ ਜਾਂ ਸੱਜਣ ਮਿੱਤਰ ਆ, ਉਹਨਾਂ ਨੂੰ ਠੇਸ ਪਹੁੰਚਦੀ ਆ, ਤੇ ਮੈਂ ਇਹ ਗੱਲ ਕਹਿੰਦਾ ਸਰੋਤਿਓ, ਤੁਸੀਂ ਸਾਨੂੰ ਮਾਫ ਕਰ ਦਿਓ, ਕਿਉਂਕਿ ਮਾਫੀ ਤੋਂ ਵੱਡਾ ਕੋਈ ਸ਼ਾਸਤਰ ਨਹੀਂ ਤੇ ਮਾਫੀ ਜ਼ਰੂਰੀ ਹੈ।
ਬਾਕੀ ਦੂਜੀ ਗੱਲ ਇਹ, ਆਪਾਂ ਤਾਂ ਜ਼ਿੰਦਗੀ ਦਾ ਇੰਜੋਇਮੈਂਟ ਕਰਦੇ ਹਾਂ, ਠੀਕ ਹੈ। ਇੱਥੇ ਹੈ ਕੁਛ ਨਹੀਂ ਅਤੇ ਮਿੱਟੀ ਦੀਆਂ ਢੇਰੀਆਂ ਹੀ ਆ ਸਭ, ਕੀ ਪਤਾ ਕਿਹੜੀ ਢੇਰੀ ਨੇ ਕਦੋਂ ਢਹਿ ਜਾਣਾ, ਕਿਹੜੀ ਨੇ ਕਦੋਂ। ਅਤੇ ਆਪਦਾ ਹੱਸ ਖੇਡ ਕੇ ਦਿਨ ਵਧੀਆ ਟਪਾਉਣਾ ਬੰਦੇ ਨਾਲ ਇਹ ਮਕਸਦ ਹੋਣਾ ਚਾਹੀਦਾ ਹੈਗਾ। ਖਾਓ ਪੀਓ ਅਤੇ ਆਪਦਾ ਹੱਸ ਖੇਡ ਕੇ ਦਿਨ ਟਪਾਓ, ਕਿਸੇ ਨੂੰ ਕੁਛ ਮਾੜਾ ਚੰਗਾ ਨਾ ਬੋਲੋ। ਬਾਕੀ ਮੈਂ ਦੁਬਾਰਾ ਫਿਰ ਗੱਲ ਕਰਦਾ ਵੀ ਆਪਣਾ ਚੈਨਲ ਆ ਜਿਹੜਾ, ਇਹ ਸੱਚ ਦੇ ਆਧਾਰ 'ਤੇ ਚੱਲਦਾ। ਜਿਹੜੀਆਂ ਆਮ ਘਰਾਂ ਦੇ ਵਿੱਚ ਚੱਲਦੀਆਂ, ਮੈਂ ਬੰਦਿਆਂ ਬਾਰੇ ਵੀ ਬੋਲ ਦਿੰਦਾ, ਕਈ ਵਾਰੀ ਬੁੜੀਆਂ ਬਾਰੇ ਵੀ ਬੋਲ ਦਿੰਦਾ ਵੀ ਬੰਦਾ ਬੁੜੀ ਇਸ ਟਾਈਪ ਦੇ ਹੁੰਦੇ, ਉਹ ਹੁੰਦੇ ਆ, ਅਸਲ 'ਚ ਹੁੰਦੇ ਆ। ਜਿਹੜੇ ਸ਼ਹਿਰਾਂ ਵਾਲੇ ਆਪਣੇ ਉਹ ਲੋਕ ਆ, ਉਹਨਾਂ ਨੂੰ ਨਹੀਂ ਪਤਾ, ਉਹ ਕੰਮਾਂ ਕਾਰਾਂ ਦੇ ਵਿੱਚ ਜ਼ਿਆਦਾ ਵਿਅਸਤ ਰਹਿੰਦੇ ਹੈਗੇ ਅਤੇ ਪਰ ਪਿੰਡਾਂ ਦੇ ਵਿੱਚ ਇਸ ਟਾਈਪ ਦੇ ਲੋਕ ਆਮ ਮਿਲ ਜਾਂਦੇ ਹੈਗੇ। ਸਾਰੇ ਚੁਗਲਖੋਰ ਆ, ਸੋਹਣੇ ਸੁਨੱਖੇ, ਗੰਦੇ ਮੰਦੇ, ਭੈੜੇ, A to Z ਹਰ ਇੱਕ ਕਿਸਮ ਦਾ ਬੰਦਾ ਮਤਲਬ ਮਿਲਦਾ। ਜੇ ਆਮ ਕਰਕੇ ਇਹ ਜ਼ਿੰਦਗੀ ਦੇ ਤਜਰਬੇ ਆਪਣੇ ਜ਼ਿੰਦਗੀ ਦੇ ਹਿਸਾਬ ਨਾਲ ਤਜਰਬੇ ਆ, ਤਜਰਬੇ ਦੇ ਹਿਸਾਬ ਨਾਲ ਮਤਲਬ ਆਪਾਂ ਗੱਲ ਕਰਦੇ ਹੈਗੇ। ਬਾਕੀ ਤੁਹਾਡੇ ਕੋਲੇ ਮੈਂ ਦੁਬਾਰਾ ਫਿਰ ਗੁਜ਼ਾਰਿਸ਼ ਕਰਦਾ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਵੀਡੀਓ ਲਾਈਕ ਕਰ ਦਿਆ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਦੁਨੀਆ ਕੀ ਪਤਾ ਕਿਹੜੇ ਵੇਲੇ ਪਰਮਾਤਮਾ ਨੇ, ਉਸਨੇ, ਵਾਹਿਗੁਰੂ ਨੇ ਆਵਾਜ਼ ਮਾਰ ਲੈਣੀ ਹੈ, ਠੀਕ ਹੈ। ਹੱਸ ਖੇਡ ਕੇ ਆਪਦਾ ਟਾਈਮ ਪਾਸ ਕਰ ਲਿਆ ਕਰੋ ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਜਿੱਥੋਂ ਵੀ ਕਿਤੋਂ ਦੀਂਹਦਾ ਕੋਈ ਵੀ ਸੱਜਣ ਮਿੱਤਰ ਆਪਾਂ ਨੂੰ, ਦੂਰੋਂ ਨੇੜਿਓਂ ਬਾਹਰੋਂ, ਕੋਈ ਵੀ ਪੰਜਾਬੀ ਭਰਾ ਆਪਣਾ, ਠੀਕ ਹੈ, ਕੋਈ ਭੈਣ ਪੰਜਾਬੀ, ਕੋਈ ਵੀਰ, ਕੋਈ ਬੱਚਾ ਆਪਣਾ, ਅਤੇ ਉਹ ਚੈਨਲ ਨੂੰ ਆਪਣਾ ਸਬਸਕ੍ਰਾਈਬ ਕਰੋ, ਕਮੈਂਟ 'ਚ ਆਪਦੀ ਰਾਏ ਅਤੇ ਨਾਲੇ ਦੱਸ ਦਿਆ ਕਰੋ ਕਮੈਂਟ ਕਰਕੇ ਵੀ ਤੁਸੀਂ ਸਾਨੂੰ ਕਿੱਥੋਂ ਦੇਖਦੇ ਹੋ। ਅਤੇ ਤੁਹਾਡੇ ਨਾਲ ਇੱਦਾਂ ਦਾ ਪਿਆਰ ਬਣਿਆ ਰਹੇ ਆਪਣਾ, ਤੁਹਾਡਾ ਮਾਣ ਸਤਿਕਾਰ ਸਾਰਿਆਂ ਦਾ। ਅਤੇ ਬਾਕੀ ਮੈਂ ਤੁਹਾਨੂੰ ਗੱਲ ਦੱਸੀ ਵੀ ਅੱਜ ਮੇਰਾ ਜਿਹੜਾ ਲਾਈਵ ਹੋਣ ਦਾ ਮਕਸਦ ਸੀਗਾ, ਆਪਾਂ ਨੂੰ ਸਿਹਤ ਠੀਕ ਨਹੀਂ ਰਹਿੰਦੀ ਗੀ, ਬਿਮਾਰ ਠਮਾਰ ਰਹੀਦਾ, ਦਵਾਈ ਬੂਟੀ ਚੱਲਦਾ ਕੰਮ, ਅਤੇ ਕੀ ਪਤਾ ਕਿੱਦੇ ਬੁਲਾਵਾ ਆ ਜਾਣਾ। ਸੋ ਮੈਂ ਕਹਿੰਦਾ ਗਾ, ਹੱਸ ਖੇਡ ਕੇ ਆਪਦਾ ਪਿਆਰ ਮੁਹੱਬਤ ਨਾਲ ਦਿਨ ਕੱਟੀ ਚੱਲੋ, ਠੀਕ ਹੈ। ਅਤੇ ਬਾਕੀ ਉਹਦੀ ਡਾਢੇ ਦੀ ਮਰਜ਼ੀ ਆ, ਜਿਹੜੀ ਚੋਗ ਉਹਨੇ ਖਿਲਾਰੀ ਆ, ਕਿਤੇ ਵੀ ਆਪਾਂ ਚੁਗਣੀ ਆ ਹਮੇਸ਼ਾ। ਮੋਰ ਕੂੰਜਾਂ ਵਾਲੀ ਗੱਲ ਬਣੀ ਪਈ ਆ, ਜਿਵੇਂ ਕਹਿੰਦੇ ਮੋਰਾਂ ਨੇ ਕੂੰਜਾਂ ਨੂੰ ਤਾਅਨਾ ਮਾਰਤਾ ਸੀਗਾ ਵੀ ਕਹਿੰਦੇ ਵੀ ਤੁਸੀਂ ਚੋਗ ਕਿਤੇ ਚੁਗਦੀਆਂ, ਬੱਚੇ ਕਿਤੇ ਦੇ ਕੇ ਆਉਂਦੀਆਂ। ਵੀ ਮੋਰ ਕੂੰਜਾਂ ਨੂੰ ਮਿਹਣੇ ਮਾਰਦੇ ਸੀਗੇ ਵੀ ਜਾਂ ਤਾਂ ਤੁਹਾਡਾ ਦੇਸ਼ ਸਵੱਲੜਾ ਜਾਂ ਤੁਹਾਡੀ ਕਿਸੇ ਨਾਲ ਯਾਰੀ ਆ। ਕੂੰਜਾਂ ਨੇ ਅੱਗੋਂ ਇਹ ਜਵਾਬ ਦਿੱਤਾ ਸੀ ਮੋਰਾਂ ਨੂੰ, ਕਹਿੰਦੀਆਂ ਨਾ ਤਾਂ ਸਾਡੀ ਕਿਸੇ ਨਾਲ ਯਾਰੀ ਆ, ਹਰ ਹੀਲੇ ਇਹ ਚੁਗਣੀ ਪੈਂਦੀ ਜਿਹੜੀ ਡਾਢੇ ਚੋਗ ਖਿਲਾਰੀ ਆ। ਜਿਹੜੀ ਪਰਮਾਤਮਾ ਨੇ, ਉਸ ਡਾਢੇ ਨੇ ਚੋਗ ਖਿਲਾਰੀ ਹੈ, ਉਹ ਹਰ ਹੀਲੇ ਚੁਗਣੀ ਪੈਂਦੀ ਹੈਗੀ, ਕਿਤੇ ਵੀ ਚੁਗਣੀ ਹੋਵੇ, ਕਿਤੇ ਕੰਮਕਾਰ 'ਤੇ, ਕਿਸੇ ਦੇਸ਼ ਜਾਂ ਵਿਦੇਸ਼ ਦੇ ਵਿੱਚ ਕਿਤੇ ਵੀ ਬੰਦਾ ਹੈਗਾ, ਉੱਥੇ ਉਹ ਚੋਗ ਲਾਜ਼ਮੀ ਚੁਗ ਕੇ ਆਉਂਦਾ ਹੈਗਾ। ਜਿੱਥੇ ਜਿਸ ਦਾ ਦਾਣਾ ਪਾਣੀ ਲਿਖਿਆ, ਉੱਥੇ ਉਹਨੂੰ ਮਤਲਬ ਜਾ ਕੇ ਚੁਗਣਾ ਪੈਂਦਾ ਹੈਗਾ। ਕੂੰਜਾਂ ਦੀ ਤੁਹਾਨੂੰ ਮੈਂ ਗੱਲ ਸੁਣਾਵਾਂ ਵੀ ਕੂੰਜਾਂ ਜਿਹੜੀਆਂ ਆਮ ਕਰਕੇ ਕੂੰਜਾਂ ਤੁਸੀਂ ਸੁਣਿਆ ਹੀ ਹੋਣਾ, ਪਿੰਡਾਂ ਵਾਲੇ ਲੋਕ ਵੱਧ ਜਾਣਦੇ ਆ। ਮਤਲਬ ਕੂੰਜਾਂ ਜਾਨਵਰ ਆ ਜਿਹੜੇ ਉਹ ਅੱਜ ਹੋਰ ਕਿਤੇ ਰਹਿੰਦੀਆਂ, ਉਹ ਉੱਥੇ ਬੱਚੇ ਦੇ ਕੇ ਆਪਦੇ ਬਾਅਦ ਦੇ ਵਿੱਚ ਉਹ ਹੋਰ ਸਟੇਟ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ ਜਾ ਕੇ ਉਹ ਵਾਸ ਕਰ ਲੈਂਦੀਆਂ ਆਪਦਾ। ਅਤੇ ਉੱਥੋਂ ਦੇ ਜਿਹੜੇ ਜਾਨਵਰ ਸੀਗੇ ਉਹ ਕਹਿੰਦੇ ਵੀ ਤੁਸੀਂ ਓਪਰੀਆਂ, ਤੁਸੀਂ ਉੱਧਰੋਂ ਆਈਆਂ ਅਤੇ ਤੁਹਾਡਾ ਦੇਸ਼ ਸਵੱਲੜਾ ਜਾਂ ਤੁਹਾਡੀ ਯਾਰੀ ਆ ਕਿਸੇ ਨਾਲ, ਸਾਡੇ ਦੇਸ਼ ਕਾਹਤੋਂ ਛੱਡ ਕੇ। ਫਿਰ ਉਹਨਾਂ ਨੇ ਜਵਾਬ ਦਿੱਤਾ ਸੀਗਾ। ਉਹਨਾਂ ਦੇ ਜਿਹੜੇ ਮਤਲਬ ਹੈਗੇ ਆ, ਥੋੜ੍ਹਾ ਜਿਹਾ ਗਰਮੀ ਜ਼ਿਆਦਾ ਆ, ਵੈਸੇ ਤਾਂ ਏਸੀ ਚੱਲੀ ਜਾਂਦਾ ਪਰ ਥੋੜ੍ਹਾ ਜਿਹਾ ਫਿਰ ਵੀ ਗਰਮੀ ਜ਼ਿਆਦਾ ਆ। ਅਤੇ ਕਿਸੇ ਦਿਨ ਮੈਂ ਤੁਹਾਨੂੰ ਆਪਣੇ ਖੇਤਾਂ ਦੀ ਜਿਹੜੀ ਪਿੰਡਾਂ ਵਾਲੀ ਦੁਪਹਿਰ ਆ ਉਹ ਦਿਖਾਊਂਗਾ, ਕਿੰਨੀ ਸੁਹਾਵਣੀ ਦੁਪਹਿਰ ਆ। ਅਤੇ ਲਾਈਕ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਧੰਨਵਾਦ, ਅਤੇ ਕਮੈਂਟ 'ਚ ਆਪਦੀ ਰਾਏ ਵੀ ਦੇ ਦਿਆ ਕਰੋ, ਕਮੈਂਟ 'ਚ ਦੱਸ ਵੀ ਦਿਆ ਕਰੋ ਤੁਸੀਂ ਸਾਨੂੰ ਕਿੱਥੋਂ ਦੇਖਦੇ ਆ। ਸਾਰੇ ਸੱਜਣ ਮਿੱਤਰ, ਕਈ ਵਾਰੀ ਮੈਂ ਨਾਂ ਵੀ ਲੈ ਦਿੰਦਾ ਹੁੰਦਾ ਹੈਗਾ, ਅਤੇ ਜਿਹੜੇ ਆਪਾਂ ਨੂੰ ਵੇਂਹਦੇ ਹੈਗੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਅਤੇ ਲਾਈਕ ਜ਼ਰੂਰ ਕਰੀ ਚੱਲੋ ਨਾਲ ਦੀ ਨਾਲ, ਇੱਦਾਂ ਤੁਹਾਡਾ ਪਿਆਰ ਸਾਡੇ ਨਾਲ ਬਣਿਆ ਰਹੇ। ਕਮੈਂਟ ਵੀ ਕਰ ਦਿਆ ਕਰੋ ਅਤੇ ਸਬਸਕ੍ਰਾਈਬ ਵੀ ਕਰੀ ਚੱਲੋ, ਕਿਉਂਕਿ ਤੁਹਾਡੇ ਪਿਆਰ ਦੀ ਲੋੜ ਆ ਸਾਨੂੰ। ਤੁਹਾਡਾ ਪਿਆਰ ਆ ਜਿਹੜਾ ਉਹ ਸਬਸਕ੍ਰਾਈਬ ਦੇ ਰੂਪ ਵਿੱਚ, ਕਮੈਂਟਾਂ ਦੇ ਰੂਪ ਦੇ ਵਿੱਚ, ਲਾਈਕ ਦੇ ਰੂਪ ਵਿੱਚ ਸਾਨੂੰ ਮਿਲਣਾ ਚਾਹੀਦਾ। ਕਿਤੋਂ ਵੀ ਸਾਨੂੰ ਦੇਂਦਾ ਕੋਈ ਵੀ ਸੱਜਣ ਮਿੱਤਰ, ਭੈਣ ਭਰਾ, ਕੋਈ ਬੱਚਾ, ਕੋਈ ਮਰਜ਼ੀ ਹੈ ਯਾਰ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਅਤੇ ਆਪਣੇ ਦਾ ਵੀਡੀਓ ਚੈਨਲ ਜਿਹੜਾ ਸੱਚ ਦੇ ਆਧਾਰ 'ਤੇ ਆਉਂਦਾ ਰਹਿੰਦਾ ਹੈਗਾ। ਸੋ ਗੱਲ ਕਰਦਾ ਸੀ ਮੈਂ ਜਿਹੜੀ ਮੇਨ ਟੋਪਿਕ ਆ ਆਪਣਾ ਅੱਜ ਦਾ, ਦੁਪਹਿਰ। ਦੁਪਹਿਰ ਆ ਜਿਹੜੀ ਅੱਜ ਬਹੁਤ ਵਧੀਆ ਖਿੜੀ ਵੀ ਆ। ਇਹੀ ਦੁਪਹਿਰ ਦੇ ਨਾਲ ਝੋਨੇ ਲੱਗਣੇ ਕਿ ਤੁਹਾਨੂੰ ਪਤਾ ਹੀ ਆ, ਨਰਮੇ ਇਹਨਾਂ ਦੁਪਹਿਰਾਂ ਦੇ ਵਿੱਚ ਹੀ ਚੁਗੇ ਜਾਂਦੇ ਸੀਗੇ, ਦੁਪਹਿਰੇ ਦੇ ਵਿੱਚ ਹੀ ਪੱਕਦੇ ਸੀਗੇ, ਇਹਨਾਂ ਦੁਪਹਿਰਾਂ ਦੇ ਵਿੱਚ ਹੀ ਕੰਮਕਾਰ ਹੋਣੇ ਹੈਗੇ ਸਾਰੇ। ਇਹਨਾਂ ਦੁਪਹਿਰਾਂ ਦੇ ਵਿੱਚ ਹੀ ਮਤਲਬ ਹੁਣ ਛੁੱਟੀਆਂ ਛਾਟੀਆਂ ਹੋ ਗਈਆਂ ਅਤੇ ਕਈਆਂ ਨੇ ਅੰਦਰ ਏਸੀਆਂ ਥੱਲੇ ਵੜ ਵੜ ਕੇ ਸੌਣਾ ਅਤੇ ਕਈਆਂ ਨੇ ਮਿਹਨਤਾਂ ਕਰਨੀਆਂ, ਪੈਸੇ ਕਮਾਉਣੇ ਆ, ਆਪਦੇ ਪਰਿਵਾਰਾਂ ਨੂੰ ਪਿੱਛੇ ਜਾਂ ਹੋਰਾਂ ਨੂੰ ਕਮਾ ਕੇ ਖਵਾਉਣਾ, ਪਾਲਣਾ। ਅਤੇ ਇਹੀ ਦੁਪਹਿਰਾਂ ਦੇ ਆਨੰਦ ਆ, ਬਾਕੀ ਆਨੰਦ ਹੀ ਆਨੰਦ ਆ। ਕੋਈ ਜ਼ਿਆਦਾ ਮੈਂ ਗਰਮੀ ਨਹੀਂ ਮੰਨਦਾ ਇਹਨੂੰ। ਅਤੇ ਆਮ ਕਰਕੇ ਜਿਹੜੇ ਪਿੰਡਾਂ ਵਾਲੇ ਆਪਣੇ ਲੋਕ ਆ ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਇੰਨੀ ਗਰਮੀ ਨੂੰ ਗੋਲਦੇ ਕੁਛ ਨਹੀਂ। ਇਹਦੂੰ ਵੱਧ ਗਰਮੀ ਹੋਰ ਪੈਣੀ ਆ ਹਜੇ ਤਾਂ, ਜਦੋਂ ਝੋਨਾ ਲੱਗਣਾ ਥੱਲਿਓਂ ਪਾਣੀ ਤਪ ਜਾਣਾ ਅਤੇ ਮਿਹਨਤਕਸ਼ ਲੋਕਾਂ ਨੇ ਪਾਣੀ ਦੇ ਵਿੱਚ, ਗਾਰੇ ਦੇ ਵਿੱਚ ਵੜ ਕੇ ਝੋਨਾ ਲਾਉਣਾ। ਉਹਦੇ 'ਚ ਆਪਣੇ ਪ੍ਰਵਾਸੀ ਵੀ ਹੋਣਗੇ ਅਤੇ ਆਪਣੇ ਵਾਲੇ ਵੀ ਹੋਣਗੇ ਲੋਕ, ਜਿਹੜੇ ਆਪਣੇ ਦੇਸੀ ਲੋਕ ਆ। ਸੋ ਮੈਂ ਜਿਹੜੀ ਗੱਲ ਕਰਦਾ ਸੀਗਾ ਵੀ ਜਿਹੜਾ ਹੈਗਾ ਨਾ ਦੁਪਹਿਰ ਆ ਪਿੰਡਾਂ ਦੀ, ਇਹ ਦੇਖਣ ਯੋਗ ਹੁੰਦੀ ਹੈਗੀ। ਜਿਹੜੇ ਖਾਸ ਕਰ ਸ਼ਹਿਰਾਂ ਵਾਲੇ ਆ, ਮੈਂ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਪਿੰਡਾਂ ਦੇ ਵਿੱਚ ਕਿਤੇ ਆਓ, ਨਜ਼ਾਰੇ ਲਓ, ਖਾਓ ਪੀਓ, ਦੇਖੋ ਦੁਪਹਿਰਾਂ ਅਤੇ ਪਿੰਡਾਂ ਦੀਆਂ ਦੇਖਣ ਯੋਗ ਹੁੰਦੀਆਂ ਗੀਆਂ। ਸੋ ਮੈਂ ਜ਼ਿਆਦਾ ਤਾਂ ਨਹੀਂ ਸਮਾਂ ਲੈਂਦਾ ਗਾ, ਥੋੜ੍ਹਾ ਜਿਹਾ 5-4 ਮਿੰਟ ਹੋਰ ਲਊਂਗਾ। ਅਤੇ ਵੀ ਮੈਂ ਦੁਬਾਰਾ ਫਿਰ ਦੱਸ ਦੇਵਾਂ ਆਪਣੇ ਸਰੋਤਿਆਂ ਨੂੰ, ਆਪਾਂ ਨੂੰ ਕੈਂਸਰ ਹੋ ਗਿਆ ਸੀਗਾ ਅਤੇ ਉਦੋਂ ਮਗਰੋਂ ਠੀਕ ਹੋ ਗਏ ਅਤੇ ਅੱਜ ਜ਼ਿੰਦਗੀ ਦੀ ਗੱਡੀ ਲੀਹ 'ਤੇ ਚੜ੍ਹੀ ਆ, ਕੀ ਪਤਾ ਕਿੰਨਾ ਕੁ ਚਿਰ ਜਿਊਣਾ। ਅਤੇ ਹੁਣ ਦਵਾਈ ਬੂਟੀ ਚੱਲਦੀ ਰਹਿੰਦੀ ਕਿ ਆਪਦੇ ਮਨ ਨੂੰ ਵਧੀਆ ਲਾਈਦਾ, ਕੋਈ ਚੰਗਾ ਕਵੇ, ਕੋਈ ਮਾੜਾ ਕਵੇ, ਉਹਦੀ ਰਜ਼ਾ ਦੇ ਵਿੱਚ ਰਹੀਦਾ, ਡਾਢੇ ਦੀ ਦੇ ਵਿੱਚ। ਤੜਕੇ ਉੱਠ ਕੇ ਮੱਥਾ ਮੁੱਥਾ ਟੇਕ ਕੇ ਉਦੋਂ ਮਗਰੋਂ ਦਿਨ ਦੀ ਸ਼ੁਰੂਆਤ ਕਰੀਦੀ ਹੈ। ਕਈ ਵਾਰੀ ਤੁਹਾਡੇ ਨਾਲ ਜੁੜ ਜਾਈਦਾ ਹੈਗਾ ਅਤੇ ਜਾਂ ਨਾਲ ਜਿਹੜੇ ਮੇਰੇ ਮੁੰਡੇ ਕੰਮ ਕਰਦੇ ਹੈਗੇ, ਉਹ ਕਹਿੰਦੇ ਆ, ਤਾਇਆ ਸਾਨੂੰ ਸੱਚ ਦੇ ਆਧਾਰ 'ਤੇ ਕੋਈ ਵੀਡੀਓ ਦੱਸ। ਸਾਡੇ ਕੋਲ ਇਹੋ ਜਿਹੇ ਊਲ ਜਲੂਲ ਜਿਹੇ ਟੋਪਿਕ ਹੁੰਦੇ ਹੈਗੇ, ਤੁਹਾਨੂੰ ਪਤਾ ਪਿੰਡਾਂ ਵਾਲੇ ਬੰਦੇ ਆਪਾਂ, ਜਿਹੋ ਜਿਹਾ ਆਈ ਜਾਂਦਾ ਗਾ ਉਹੋ ਜਿਹਾ ਛੱਡੀ ਜਾਂਦੇ ਹੈਗੇ। ਜਿਹੋ ਜਿਹਾ ਟੋਪਿਕ ਆ ਗਿਆ, ਉਹੋ ਜਿਹਾ ਟੋਪਿਕ ਆਪਾਂ ਛੱਡੀ ਜਾਂਦੇ ਰਹਿੰਦੇ ਹੈਗੇ। ਅਤੇ ਬਾਕੀ ਪਿੰਡਾਂ ਦੇ ਵਿੱਚ ਆਮ ਕਰਕੇ ਘਰਾਂ ਦੇ ਵਿੱਚ ਵਾਪਰਦੇ ਆ ਬੰਦੇ, ਬੁੜੀਆਂ ਦੀਆਂ ਕਿਸਮਾਂ, ਕਿਸ ਟਾਈਪ ਦੇ ਲੋਕ ਆ, ਕਿਉਂਕਿ ਹਰੇਕ ਦੇ ਆਪਾਂ ਦਿਮਾਗ ਨੂੰ ਸਮਝ ਨਹੀਂ ਸਕਦੇ ਗੇ। ਬੰਦੇ ਬੰਦੇ ਦਾ ਦਿਮਾਗ ਸਮਝਣਾ ਬਹੁਤ, ਇਹ ਇੱਕ ਇੰਜਣ ਹੀ ਆ, ਇੰਜਣ ਦੇ ਵਿੱਚ ਪਤਾ ਨਹੀਂ ਆਪਾਂ ਨੂੰ ਕੀ ਕੀ ਪੁਰਜੇ ਚੱਲਦੇ ਹੁੰਦੇ ਹੈਗੇ, ਕਿਹੜੇ ਨਿੱਕੇ ਤੋਂ ਲੈ ਕੇ ਵੱਡੇ ਪੁਰਜੇ ਦਾ ਕੀ ਕੰਮ ਹੈ। ਦਿਮਾਗ ਵੀ ਇੰਜਣ ਹੀ ਆ, ਉਹਨੂੰ ਸਮਝਣਾ, ਉਹਦੀ ਫਿਲੋਸਫੀ ਥਿਉਰੀ ਨੂੰ ਸਮਝਣ ਵਾਸਤੇ ਬਹੁਤ ਟਾਈਮ ਲੱਗ ਜਾਂਦਾ। ਇਹ ਤਾਂ ਤੁਹਾਨੂੰ ਚੱਲ ਜਿਹੜੇ ਛੋਟੀ ਉਮਰ ਦੇ ਲੋਕ ਆ, ਉਹਨਾਂ ਨੂੰ ਆਪਾਂ ਥੋੜ੍ਹੇ ਜਿਹਾ ਮਤਲਬ ਟਾਈਮ ਨਾਲ ਜਾਂ ਹੋਰ ਕਈ ਢੰਗਾਂ ਨਾਲ ਸਮਝਾ ਦਿੰਦੇ ਹੈਗੇ ਅਤੇ ਵੀ ਇਹੋ ਜਿਹਾ ਮਤਲਬ ਵੀ ਮਾਹੌਲ ਚੱਲਦਾ, ਜ਼ਮਾਨਾ ਚੱਲਦਾ। ਪਿੰਡਾਂ ਵਾਲੀ ਫਿਲੋਸਫੀ ਆ ਜਿਹੜੀ, ਇਹ ਬੋਲੀ ਵੀ ਅਲੱਗ ਆ ਪਿੰਡਾਂ ਦੀ ਅਤੇ ਸ਼ਹਿਰਾਂ ਦੀ ਬੋਲੀ ਆ ਜਿਹੜੀ ਸ਼ਹਿਰਾਂ ਵਾਲੀ, ਟੈਂਕੂ, ਮਿੰਟੂ, ਪਿੰਟੂ, ਚੈਂਟੂ, ਇਹੋ ਜਿਹੇ ਨਾਂ ਹੁੰਦੇ ਗੇ। ਪਿੰਡਾਂ ਦੇ ਵਿੱਚ ਨਾਂ ਹੁੰਦੇ ਗੱਬਰ, ਝੋਟਾ ਅਤੇ ਇਹੋ ਜਿਹੇ ਭਾਨਾ, ਕਮੰਡਾ, ਇਹੋ ਜਿਹੇ ਦੇਸੀ ਨਾਂ ਬਹੁਤ ਹੁੰਦੇ ਹੈਗੇ ਜਿਹੜੇ ਕਿਸੇ ਦਾ ਨਾਂ ਕਈ ਵਾਰੀ ਬਿੱਲੀ ਵੀ ਆ, ਕਿਸੇ ਦਾ ਨਾਂ ਸ਼ੇਰ ਆ। ਪਿੰਡਾਂ ਦੇ ਵਿੱਚ ਸ਼ੇਰ ਹੋ ਗਿਆ, ਬਿੱਲੀ ਹੋ ਗਈ, ਠੀਕ ਆ, ਕਬੂਤਰ ਹੋ ਗਏ, ਇਹ ਪਿੰਡਾਂ ਦੇ ਵਿੱਚ ਆਮ ਕਰਕੇ ਨਾਂ ਚੱਲਦੇ। ਇਹ ਦੇਖਣ ਯੋਗ ਚੀਜ਼ਾਂ। ਪਹਿਲਾਂ ਪਿੰਡਾਂ ਦੇ ਵਿੱਚ ਜਿਹੜੀਆਂ ਸੀ ਨਾ, ਬੜੀਆਂ ਰੌਣਕਾਂ ਰਹਿੰਦੀਆਂ ਸੀ। ਆਮ ਕਰਕੇ ਕਬੱਡੀ, ਗੁੱਲੀ ਡੰਡਾ, ਇਹ ਖੇਡਾਂ ਖੇਡੀਆਂ ਜਾਂਦੀਆਂ ਸੀਗੀਆਂ। ਅਤੇ ਹੁਣ ਪਿੰਡਾਂ ਦੇ ਵਿੱਚ ਕੀ ਆ, ਹੁਣ ਨਾ ਤਾਂ ਕਬੱਡੀ ਰਹੀ ਆ, ਨਾ ਗੁੱਲੀ ਡੰਡਾ ਰਿਹਾ, ਨਾ ਖੋ ਖੋ। ਇਹ ਖੇਡਾਂ ਜਿਹੜੀਆਂ ਖਤਮ ਹੋ ਗਈਆਂ, ਕਿਉਂਕਿ ਜਿਹੜਾ ਪਿੰਡਾਂ ਦੇ ਵਿੱਚ ਆਪਣੇ ਮੁੰਡੇ ਸੀ ਛੋਟੇ, ਜਿਨ੍ਹਾਂ ਨੇ ਖੇਡਣਾ ਸੀਗਾ, ਉਹ ਤਾਂ ਪੜ੍ਹ ਲਿਖ ਕੇ ਬਾਹਰਲੇ ਮੁਲਕਾਂ 'ਚ ਉੱਠ ਗਏ। ਬਾਹਰਲੇ ਮੁਲਕਾਂ 'ਚ ਉੱਠ ਕੇ ਜਿਹੜੇ ਨਵੇਂ ਆ, ਇਹਨਾਂ ਨੂੰ ਖੇਡ ਬਾਰੇ ਇਹਨਾਂ ਨੂੰ ਨਾ ਤਾਂ ਗੁੱਲੀ ਡੰਡਾ ਪਤਾ, ਨਾ ਕੋਈ ਕਬੱਡੀ ਦਾ, ਨਾ ਅੱਗੇ ਗੋਲੀਆਂ ਖੇਡਦੇ ਸੀ, ਬੰਟੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਨਾ ਇਹਨਾਂ ਨੂੰ ਕੋਈ ਬੰਟੇ ਖੇਡਣ ਦਾ ਪਤਾ, ਨਾ 12 ਡਿਕਰੀ, ਨਾ ਰੱਬ ਡਿਕਰੀ। ਅੱਗੇ ਕੁੜੀਆਂ ਰੱਬ ਡਿਕਰੀ ਬਹੁਤ ਖੇਡਦੀਆਂ ਸੀਗੀਆਂ, ਮੁੰਡੇ ਰੱਬ ਡਿਕਰੀ ਅੱਜ ਤੋਂ 20-25 ਸਾਲ ਪਹਿਲਾਂ ਬਹੁਤ ਖੇਡਦੇ ਸੀਗੇ, ਇਕੱਠੇ ਖੇਡੀ ਜਾਂਦੇ ਸੀ। ਅਤੇ ਅੱਜ ਵਾਲਿਆਂ ਨੂੰ ਕੋਈ ਪਤਾ ਹੀ ਨਹੀਂ, ਇਹ ਸਿਰਫ ਕਿਤਾਬਾਂ ਦੇ ਵਿੱਚ ਵੜੇ ਵੇ ਆ।
ਮੈਂ ਜ਼ਿੰਦਗੀ ਦੇ ਵਿੱਚ ਇਹ ਚੀਜ਼ ਜਾਣਦਾ ਵੀ ਬੰਦੇ ਦਾ ਤਜਰਬਾ ਬਹੁਤ ਵੱਡੀ ਚੀਜ਼ ਹੁੰਦੀ ਹੈਗੀ। ਪੜ੍ਹਾਈ ਕੁਛ ਨਹੀਂ, ਪੜ੍ਹਾਈ ਠੀਕ ਆ, ਪੜ੍ਹਾਈ ਤੋਂ ਬਿਨਾਂ ਬੰਦਾ ਕੁਛ ਨਹੀਂ, ਪਰ ਜ਼ਿਆਦਾ ਪੜ੍ਹਾਈ ਹੈ ਜਿਹੜੀ ਉਹ ਕੁਛ ਨਹੀਂ, ਬੰਦੇ ਦਾ ਤਜਰਬਾ ਵੱਡਾ ਹੁੰਦਾ ਹੈਗਾ। ਕਈ ਵਾਰੀ ਕਿਸੇ ਕੋਲੇ ਕੋਈ ਕੰਮ ਕਰਦਾ, ਕੋਈ ਨੌਕਰ ਚਾਕਰ, ਉਹਦਾ ਜਿਹੜਾ ਮਾਲਕ ਹੁੰਦਾ ਉਹ ਘੱਟ ਪੜ੍ਹਿਆ ਲਿਖਿਆ ਹੁੰਦਾ ਅਤੇ ਨੌਕਰ ਕੋਲੇ ਤਜਰਬਾ ਹੁੰਦਾ ਅਤੇ ਮਾਲਕ ਕੋਲੇ ਤਜਰਬਾ ਨਹੀਂ ਹੁੰਦਾ ਗਾ। ਨੌਕਰ ਜਿਹੜਾ ਉਹ ਤਜਰਬੇ ਦੇ ਆਧਾਰ 'ਤੇ ਨੌਕਰੀ ਕਰਦਾ ਹੁੰਦਾ ਹੈਗਾ ਅਤੇ ਮਾਲਕ ਕੋਲੇ ਤਜਰਬਾ ਨਹੀਂ ਹੁੰਦਾ ਗਾ ਅਤੇ ਉਹਦੇ ਕੋਲੇ ਕਈ ਵਾਰੀ ਪੜ੍ਹਾਈ ਵੀ ਨਹੀਂ ਹੁੰਦੀ ਗੀ, ਅਤੇ ਜਿਹੜੇ ਥੱਲੇ ਕੰਮ ਕਰਦੇ ਆ ਕਾਮੇ, ਉਹਨਾਂ ਕੋਲੇ ਪੜ੍ਹਾਈ ਵੀ ਹੁੰਦੀ। ਇਸ ਕਰਕੇ ਤਜਰਬਾ ਵੱਡਾ। ਕਿਸੇ ਵੀ ਮਤਲਬ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ, ਲਾਈਕ ਮਰੀ ਚੱਲੋ ਨਾਲ ਦੀ ਨਾਲ। ਵੀ ਕਿਤੇ ਵੀ ਆਪਾਂ ਕੰਮ ਕਾਰ 'ਤੇ ਜਾਂਦੇ ਹਾਂ ਤਾਂ ਬੰਦੇ ਦੀ ਜ਼ਿੰਦਗੀ ਦੇ ਵਿੱਚ ਤਜਰਬਾ ਅਹਿਮੀਅਤ ਰੱਖਦੀ ਹੈਗੀ। ਕਈ ਛੋਟੇ ਛੋਟੇ ਬੱਚੇ ਜਾਂ ਛੋਟੇ ਛੋਟੇ ਮਤਲਬ ਆਪਣੇ ਮੁੰਡੇ ਬੜੀਆਂ ਬੜੀਆਂ ਚੀਜ਼ਾਂ ਚਲਾ ਲੈਂਦੇ ਹੈਗੇ, ਮਤਲਬ ਡਰਾਈਵਰ ਦੇ ਇੰਨੇ ਮਾਹਰ ਆ ਡਰਾਈਵਰੀ ਦੇ, ਅਤੇ ਉਹਨਾਂ ਕੋਲੇ ਤਜਰਬਾ ਹੈ। ਜੇ ਆਪਾਂ ਕਹਿ ਦਈਏ ਵੀ ਆਪਾਂ ਕਿਤਾਬੀ ਪੜ੍ਹਾਈ ਕਰਕੇ ਆਪਾਂ ਡਰਾਈਵਰ ਬਣਨਾ, ਵੀ ਸਟੇਅਰਿੰਗ ਇੱਥੇ ਆ ਅਤੇ ਮਤਲਬ ਉਹ ਸਟੇਅਰਿੰਗ ਇੱਥੇ ਆ, ਗੇਅਰ ਇੱਥੇ ਪਊਗਾ, ਕਿਤਾਬਾਂ ਪੜ੍ਹੀ ਚੱਲੀਏ ਤਾਂ ਆਪਾਂ ਕੁਛ ਨਹੀਂ ਕਰ ਸਕਦੇ, ਕਿਉਂਕਿ ਇੱਕ ਬੰਦੇ ਨੇ ਤਜਰਬਾ ਸਿੱਖਿਆ ਹੁੰਦਾ ਹੈਗਾ, ਤਜਰਬਾ ਸਿੱਖਿਆ ਹੁੰਦਾ, ਉਹ ਮਤਲਬ ਉਹ ਚੀਜ਼ ਨੂੰ ਹੰਢਾਇਆ ਹੁੰਦਾ। ਜੇ ਕੋਈ ਡਰਾਈਵਰੀ ਕਰਦਾ, ਉਹ ਡਰਾਈਵਰੀ ਉਹਨੇ ਸਿੱਖੀ ਹੁੰਦੀ, ਉੱਤੇ ਬੈਠ ਕੇ ਗੁਰੂ ਤੋਂ ਆਦਿ ਤੋਂ ਹੱਥ ਧਰਾਇਆ ਹੁੰਦਾ ਅਤੇ ਕਰ ਲੈਂਦਾ। ਅਤੇ ਜੇ ਆਪਾਂ ਕਹਿ ਦਈਏ ਵੀ ਆਪਾਂ ਮੰਨ ਕੇ ਚੱਲੋ ਆਪਾਂ ਕੋਈ ਟਰੈਕਟਰ ਚਲਾਉਣਾ ਸਿੱਖਣਾ ਅਤੇ ਆਪਾਂ ਕਹਿ ਦਈਏ ਕਿਤਾਬਾਂ ਪੜ੍ਹੀ ਚੱਲੋ ਅਤੇ ਸਿੱਖ ਜਾਂਗੇ, ਪੜ੍ਹਾਈ ਕੀ ਕਰੂਗੀ? ਪਤਾ ਹੀ ਨਹੀਂ, ਇਕੱਲੀ ਕਿਤਾਬਾਂ ਹੀ ਰਹਿ ਜਾਣਗੀਆਂ, ਇਕੱਲੀਆਂ ਕਿਤਾਬਾਂ ਪੜ੍ਹਨ ਜੋਗੇ ਰਹਿ। ਇਸ ਕਰਕੇ ਉਹ ਸਿੱਖਣੀ ਪੈਂਦੀ ਹੈਗੀ। ਜ਼ਿੰਦਗੀ ਦੇ ਵਿੱਚ ਦੁੱਖ, ਸੁੱਖ, ਗਮ ਇਹ ਸਭ ਆਉਂਦੇ ਰਹਿੰਦੇ ਹੈਗੇ। ਐਡੀ ਵੱਡੀ ਬਿਮਾਰੀ ਦਾ ਸ਼ਿਕਾਰ ਹੋਣ ਦੇ ਬਾਵਜੂਦ ਵੀ ਮੈਂ ਚੰਗਾ ਮਾੜਾ ਜਿਹੋ ਜਿਹਾ ਵੀ ਹੈਗਾ, ਮੈਂ ਆਪਦੇ ਆਪ ਨੂੰ ਸੰਭਾਲ ਕੇ ਰੱਖਦਾ, ਸਿਹਤ ਸੰਭਾਲ ਕੇ ਰੱਖਦਾ। ਬਾਕੀ ਉਹਦੀ ਮਰਜ਼ੀ ਹੈ, ਜਿੱਦਾਂ ਲੈ ਜਾਣਾ ਉਹਦੇ ਲੈ ਜਾਣਾ। ਅਤੇ ਇਸ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਬੰਦੇ ਨੂੰ, ਮੈਂ ਜਿੰਨੇ ਵੀ ਸਰੋਤੇ ਆ ਮੇਰੇ ਦੇਖਣ ਵਾਲੇ, ਮੈਂ ਇਹ ਗੱਲ ਕਹਿੰਦਾ ਵੀ ਡੋਲਣਾ ਨਹੀਂ ਚਾਹੀਦਾ ਹੈਗਾ। ਡੋਲਣ 'ਤੇ ਤਾਂ ਫਿਰ ਉਹੀ ਰੱਖਦਾ ਪ੍ਰਭੂ, ਪਰਮਾਤਮਾ ਰੱਖਦਾ ਡੋਲਣ 'ਤੇ। ਜੇ ਤੁਸੀਂ ਕਦੇ ਡੋਲਦੇ ਹੋ, ਤੁਸੀਂ ਚੰਗੇ ਹੋ ਮਾੜੇ ਹੋ, ਤਾਂ ਉਹਦੇ ਚਰਨਾਂ ਦੇ ਵਿੱਚ ਧਿਆਨ ਧਰਨਾ ਚਾਹੀਦਾ। ਮੈਂ ਗੱਲ ਜਾਂਦਾ ਸਭ ਤੋਂ ਵੱਡੀ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਤੇ ਉਦਾਸ ਹੋਵੋ, ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਤੜਕੇ ਆਪਾਂ ਚੰਗੇ ਹਾਂ ਮਾੜੇ ਹਾਂ, ਤੜਕੇ ਅੰਮ੍ਰਿਤ ਵੇਲਾ ਸਾਂਭ ਲਓ। ਕੋਈ ਕਿਸੇ ਨੂੰ ਵੀ ਮੰਨਦਾ ਇਸ਼ਟ ਨੂੰ, ਅਤੇ ਤੜਕੇ ਅੰਮ੍ਰਿਤ ਵੇਲੇ 4 ਵਜੇ 5 ਵਜੇ ਉੱਠ ਕੇ ਨਹਾਵੋ ਧੋਵੋ, ਉਹਦਾ ਪਰਮਾਤਮਾ ਦਾ ਨਾਂ ਲਓ। ਕਿਸੇ ਨੂੰ ਵੀ ਮੰਨਦੇ ਹੋ ਤੁਸੀਂ, ਕਿਸੇ ਵੀ ਧਰਮ ਨਾਲ ਸੰਬੰਧ, ਉਹਦਾ ਨਾਮ ਲਓ, ਉਦੋਂ ਮਗਰੋਂ ਦਿਨ ਦੀ ਸ਼ੁਰੂਆਤ ਕਰੋ। ਮੁੜ ਕੇ ਭਾਵੇਂ ਜਿਹੜਾ ਵੀ ਕੰਮ ਕਾਰ ਹੈਗਾ ਤੁਹਾਡਾ, ਤੁਸੀਂ ਆਪਦੇ ਕੰਮ ਕਾਰ ਕਰੋ, ਜ਼ਿੰਦਗੀ ਦੇ ਵਿੱਚ ਸਫਲ ਜ਼ਰੂਰ ਹੋਵੋਗੇ। ਕਈ ਵਾਰੀ ਨਿੱਕੀ ਜਿਹੀ ਕੋਸ਼ਿਸ਼ ਹੁੰਦੀ ਹੈ, ਨਿੱਕੀ ਜਿਹੀ ਕੋਸ਼ਿਸ਼ ਨਾਲ ਤੁਸੀਂ ਸਫਲ ਹੋ ਸਕਦੇ ਹੋ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਜ਼ਿੰਦਗੀ ਦੇ ਵਿੱਚ ਕਈ ਵਾਰੀ ਕਈ ਬੰਦੇ ਕਹਿ ਜਾਂਦੇ ਸਾਡੇ ਕੋਲ ਕਾਮਯਾਬੀ ਨਹੀਂ, ਸਾਡੇ ਕੋਲ ਪੈਸਾ ਹੈ ਨਹੀਂ, ਸਾਡੇ ਕੋਲ ਘਰ ਹੈ ਨਹੀਂ, ਸਾਡਾ ਫਲਾਨਾ ਕੰਮ ਨਹੀਂ, ਢੀਂਗੜਾ ਕੰਮ ਨਹੀਂ ਹੁੰਦਾ ਗਾ। ਮੈਂ ਇਹ ਗੱਲ ਜਾਣਦਾ ਵੀ ਜੇ ਤੁਹਾਡੇ ਕੋਲ ਕਾਮਯਾਬੀ ਹੈ ਨਹੀਂ, ਤੁਹਾਡੇ ਕੋਲ ਪੈਸਾ ਹੈ ਨਹੀਂ, ਤੁਹਾਡੇ ਕੋਲ ਕੰਮ ਕਾਰ ਹੈ ਨਹੀਂ ਗਾ, ਤੁਸੀਂ ਇੱਕ ਚੀਜ਼ ਮਿੱਥ ਲਓ, ਮੰਨ ਕੇ ਚੱਲੋ ਵੀ ਤੁਸੀਂ ਕੋਈ ਫਲਾਨਾ ਕੰਮ ਕਰਨਾ ਜਾਂ ਮਤਲਬ ਕੋਈ ਚੀਜ਼ ਆਪਾਂ ਕਿਸੇ ਤੋਂ ਕੋਈ ਚੀਜ਼ ਲੈਣੀ ਆ ਵੀ ਆਪਾਂ ਲੈਣੀ ਲੈਣੀ ਆ, ਉਹਨੂੰ ਮਿੱਥ ਕੇ ਚੱਲੋ, ਫਿਰ ਤੁਹਾਡਾ ਕੰਮ ਹੋ ਜਾਊਗਾ। ਕਿਉਂਕਿ ਤੁਸੀਂ ਲਾਈਨ 'ਚ ਲੱਗ ਜਾਓ ਇੱਕ ਵਾਰੀ ਕਿਸੇ ਵੀ ਕੰਮ ਦੀ ਲਾਈਨ ਦੇ ਵਿੱਚ, ਤਾਂ ਤੁਹਾਨੂੰ ਇੱਕ ਦਿਨ ਮੰਜ਼ਿਲ ਜ਼ਰੂਰ ਮਿਲੂਗੀ। ਜਦੋਂ ਆਪਾਂ ਕਈ ਵਾਰੀ ਲਾਈਨ ਤੋਂ ਭਟਕ ਜਾਂਦੇ ਹੈਗੇ, ਆਪਾਂ ਲਾਈਨ ਬਦਲ ਦਿੰਦੇ ਹਾਂ, ਅਤੇ ਫਿਰ ਜੋ ਨਵੀਂ ਲਾਈਨ 'ਚ ਲੱਗਦੇ ਹੈਗੇ, ਉਦੋਂ ਨੂੰ ਮਤਲਬ ਸਮਾਂ ਬਹੁਤ ਲੰਘ ਜਾਂਦਾ, ਫਿਰ ਆਪਾਂ ਨੂੰ ਸ਼ੁਰੂ ਤੋਂ ਲੱਗਣਾ ਪੈਂਦਾ। ਜੇ ਆਪਾਂ ਫਿਰ ਬਦਲ ਕੇ ਤੀਜੇ ਥਾਂ ਲਾਈਨ 'ਚ ਲੱਗਾਂਗੇ, ਫਿਰ ਆਪਾਂ ਨੂੰ ਸ਼ੁਰੂ ਤੋਂ ਲੱਗਣਾ ਪਊਗਾ। ਇਸ ਕਰਕੇ ਜ਼ਿੰਦਗੀ ਦੇ ਵਿੱਚ ਤਜਰਬਾ ਵੱਡਾ, ਲਾਈਨ ਦੇ ਵਿੱਚ ਲੱਗਣਾ, ਲੱਗੇ ਰਹੋ ਲਾਈਨ ਦੇ ਵਿੱਚ, ਠੀਕ ਹੈ। ਆਪਾਂ ਕੋਈ ਚੀਜ਼ ਲੈਣੀ ਆ, ਕਿਸੇ ਤੋਂ ਪੈਸਾ ਟਕਾ ਲੈਣਾ ਜਾਂ ਕੰਮ ਕਾਰ ਸਿੱਖਣਾ, ਜੋ ਵੀ ਕਰਨਾ, ਭਾਵੇਂ ਸਕੂਲ ਦੇ ਵਿੱਚ ਪੜ੍ਹਦੇ ਹਾਂ, ਉਹਦੇ 'ਚ ਵੀ ਆਪਾਂ ਨੂੰ ਪਹਿਲੀ ਤੋਂ ਲੈ ਕੇ 10ਵੀਂ, 12ਵੀਂ, MA, BA ਤੱਕ ਲਾਈਨ ਦੇ ਵਿੱਚ ਹੀ ਲੱਗਣਾ ਪੈਂਦਾ। 9, 9, 10, 15, 20 ਸਾਲ ਗਾਲਣੇ ਪੈਂਦੇ ਆ, ਲਾਈਨ ਹੀ ਹੁੰਦੀ ਉਹ ਇੱਕ। ਆਪਦੀ ਲਾਈਨ ਕਦੇ ਨਾ ਛੱਡੋ। ਜੇ ਤੁਸੀਂ ਕੋਈ ਕਾਰੋਬਾਰ ਕਰਦੇ ਆ, ਕੋਈ ਕਾਰੋਬਾਰੀ ਆ, ਮਿਹਨਤ ਕਰਦੇ ਆ, ਪੜ੍ਹਾਉਂਦੇ ਹੋ, ਟੀਚਰ, ਡਾਕਟਰ, ਜੋ ਮਰਜ਼ੀ, ਪਰ ਆਪਦੀ ਲਾਈਨ ਨਾ ਕਦੇ ਛੱਡੋ। ਜਦੋਂ ਤੁਸੀਂ ਲਾਈਨ ਛੱਡ ਗਏ, ਤੁਹਾਨੂੰ ਦੁਬਾਰਾ ਫਿਰ ਉੱਥੋਂ ਚੱਲਣਾ ਪਊਗਾ। ਇਸ ਕਰਕੇ ਜਿਹੜੇ ਬੰਦੇ ਲਾਈਨ ਦੇ ਵਿੱਚ ਲੱਗਦੇ ਆ, ਉਹਨਾਂ ਦੀ ਵਾਰੀ ਇੱਕ ਦਿਨ ਇੱਕ ਦਿਨ ਜ਼ਰੂਰ ਆਉਂਦੀ ਹੈਗੀ। ਇਹ ਅਸੂਲ ਆ ਜ਼ਿੰਦਗੀ ਦਾ, ਬਸ ਇਹੀ ਤਜਰਬਾ ਹੈ। ਅਤੇ ਜ਼ਿੰਦਗੀ ਤਜਰਬੇ ਦੇ ਆਧਾਰ 'ਤੇ ਚੱਲਦੀ ਹੈਗੀ। ਜੇ ਕੋਈ ਤੁਸੀਂ ਸਿੱਖੇ ਹੋ, ਤੁਹਾਨੂੰ ਕੁਛ ਆਉਂਦਾ ਹੈਗਾ, ਉਹ ਤੁਹਾਡਾ ਗੁਣ ਹੈ, ਤੁਹਾਡੇ ਦਿਮਾਗ ਦੇ ਵਿੱਚ ਹੈ, ਕੋਈ ਖੋਹ ਨਹੀਂ ਸਕਦਾ ਉਸ ਚੀਜ਼ ਨੂੰ। ਇਸ ਕਰਕੇ ਮੈਂ ਦੁਬਾਰਾ ਉੱਥੋਂ ਹੀ ਗੱਲ ਕਰਦਾ ਵੀ ਜ਼ਿੰਦਗੀ ਦੇ ਵਿੱਚ ਤਜਰਬਾ ਬਹੁਤ ਵੱਡੀ ਚੀਜ਼ ਹੁੰਦੀ ਹੈਗੀ। ਅਤੇ ਲਾਈਨ ਦੇ ਵਿੱਚ ਲੱਗੇ ਰਹੋ, ਤੁਹਾਡੀ ਵਾਰੀ ਇੱਕ ਨਾ ਇੱਕ ਦਿਨ ਆ ਹੀ ਜਾਣੀ ਹੈਗੀ। ਬਾਕੀ ਕਰਨਾ ਸਫਲਤਾ ਤਾਂ ਉਹ ਪਰਮਾਤਮਾ ਨੇ ਦੇਣੀ ਹੈ। ਅਤੇ ਉਹਦੇ ਨਾਲ ਮਤਲਬ ਤੁਹਾਨੂੰ ਮੈਂ ਫਾਰਮੂਲਾ ਦੱਸਿਆ ਹੀ ਆ ਵੀ ਤੜਕੇ ਸਵੇਰੇ ਉੱਠ ਕੇ ਘੰਟਾ, 2 ਘੰਟੇ, ਅੱਧਾ ਘੰਟਾ, 10 ਮਿੰਟ, 5 ਮਿੰਟ, ਉਦੋਂ ਮਗਰੋਂ ਤੁਸੀਂ ਜੋ ਮਰਜ਼ੀ ਕਰੀ ਚੱਲੋ। ਉਦੋਂ ਬਾਅਦ ਮੈਂ ਤੁਹਾਨੂੰ ਗੱਲ ਦੱਸਦਾ, ਬੰਦਿਆਂ ਦੇ ਸਾਰਿਆਂ ਦੇ ਵਿਚਾਰ ਨਹੀਂ ਇੱਕੋ ਜਿਹੇ ਹੁੰਦੇ ਗੇ, ਸਾਰਿਆਂ ਦੀ ਆਰਥਿਕ ਹਾਲਤ ਨਹੀਂ ਇੱਕੋ ਜਿਹੀ, ਸਾਰੇ ਬੰਦੇ ਇੱਕੋ ਜਿਹੇ ਨਹੀਂ। ਪੰਜੇ ਆਹ ਪੰਜ ਨਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ। ਹਰੇਕ ਦੀ ਆਰਥਿਕ ਹਾਲਤ ਵੱਖਰੀ ਹੈ। ਕੋਈ ਧੀਆਂ ਵਾਂਗੂ ਦੁਖੀ ਆ, ਕੋਈ ਪੁੱਤਾਂ ਵਾਂਗੂ ਦੁਖੀ ਆ, ਕੋਈ ਪੈਸੇ ਵਾਂਗੂ ਦੁਖੀ ਆ, ਕਿਸੇ ਦਾ ਕੋਈ ਕਾਰੋਬਾਰ ਹੈ ਨਹੀਂ ਗਾ, ਕੋਈ ਰੇਹੜੀ ਲਾਉਂਦਾ, ਕੋਈ ਬਾਹੀ ਕਰਦਾ, ਕੋਈ ਉਡੀਕੀ ਜਾਂਦਾ ਹੈਗਾ ਕੋਈ ਵੀ ਮੇਰਾ ਬਾਹਰ ਦਾ ਲੱਗ ਜੇ ਜੁਗਾੜ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਇਸ ਕਰਕੇ ਹਰੇਕ ਬੰਦਾ ਦੁਖੀ ਹੈ। ਸੋ ਬਸ ਮੇਰੀ ਇੰਨੀ ਕੁ ਗੁਜ਼ਾਰਿਸ਼ ਸੀਗੀ ਵੀ ਜ਼ਿੰਦਗੀ ਦੇ ਵਿੱਚ ਕਦੇ ਹਾਰ ਨਾ ਮੰਨੋ, ਤੁਹਾਡੀ ਵਾਰੀ ਇੱਕ ਦਿਨ ਆਉਣੀ ਹੈ। ਜਿਨ੍ਹਾਂ ਸੱਜਣਾਂ ਨੇ ਆਪਦੀ ਮਿਹਨਤ ਕੀਤੀ ਹੈ, ਕਈ ਬੰਦਿਆਂ ਨੂੰ 10-10 ਸਾਲਾਂ ਬਾਅਦ, 20-20 ਸਾਲਾਂ ਬਾਅਦ ਮਤਲਬ ਮਿਹਨਤ ਦਾ ਫਲ ਮਿਲਿਆ।
ਜੇ ਤੁਸੀਂ ਮਿਹਨਤ ਕਰੋਗੇ ਤਾਂ ਪਾਸ ਹੋ ਜਾਵੋਗੇ, ਠੀਕ ਹੈ। If you work hard, ਅਤੇ ਉਦੋਂ ਕੀ ਕਹਿੰਦੇ ਹੈਗੇ, ਜਿਹੜੀ ਅੰਗਰੇਜ਼ੀ ਦੀ ਕਹਾਵਤ ਆ, you will be pass. ਜੇ ਤੁਸੀਂ ਸਖਤ ਮਿਹਨਤ ਕਰੋਗੇ ਤਾਂ ਪਾਸ ਜ਼ਰੂਰ ਹੋ ਜਾਓਗੇ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਸਫਲਤਾ ਤੁਹਾਡੇ ਕਦਮ ਚੁੰਮੂਗੀ, ਪਰ ਤੁਹਾਨੂੰ ਸਫਲਤਾ ਵੱਲ ਨੂੰ ਜਾਣਾ ਪਊਗਾ। ਜੇ ਮੈਂ ਤਜਰਬੇ ਦੇ ਆਧਾਰ 'ਤੇ ਗੱਲ ਕਰਾਂ ਤਾਂ ਇਨਸਾਨ ਆ ਜਿਹੜਾ ਉਹ ਪਿਆਸਾ ਹੋਵੇ ਅਤੇ ਕਿਤੇ ਨਲਕਾ ਹੋਵੇ ਜਾਂ ਕੋਈ ਖੂਹ ਹੋਵੇ, ਤਾਂ ਆਪਾਂ ਪਾਣੀ ਦੀ ਪਿਆਸ ਬੁਝਾਉਣੀ ਅਤੇ ਇਨਸਾਨ ਆ ਜਿਹੜਾ ਪਿਆਸਾ, ਉਹਨੂੰ ਉਹਦੇ ਕੋਲ ਚੱਲ ਕੇ ਜਾਣਾ ਪਊਗਾ, ਨਲਕੇ ਕੋਲ, ਖੂਹ ਕੋਲ, ਫਿਰ ਪਿਆਸ ਬੁਝੂਗੀ। ਅਤੇ ਜੇ ਉਹ ਸੋਚੀ ਜਾਵੇ ਵੀ ਜਿਹੜਾ ਨਲਕਾ ਜਾਂ ਖੂਹ ਆ ਜਾਂ ਟੂਟੀ ਆ ਕੋਈ, ਜਿੱਥੇ ਪਾਣੀ ਹੈਗਾ, ਕੋਈ ਸੂਆ, ਨਹਿਰ ਆ, ਕੱਸੀ ਆ, ਉਹ ਮੇਰੇ ਕੋਲ ਚੱਲ ਕੇ ਆਵੇ ਅਤੇ ਮੇਰੇ ਮੂੰਹ 'ਚ ਪਵੇ, ਐਂ ਨਹੀਂ ਹੁੰਦਾ ਗਾ। ਪਿਆਸੇ ਨੂੰ ਖੂਹ ਕੋਲ ਜਾਣਾ ਪੈਂਦਾ, ਖੂਹ ਪਿਆਸੇ ਕੋਲ ਕਦੇ ਚੱਲ ਕੇ ਨਹੀਂ ਆਉਂਦਾ ਗਾ। ਇਸ ਕਰਕੇ ਆਪਦੀ ਜ਼ਿੰਦਗੀ ਦੇ ਵਿੱਚ ਤਜਰਬੇ ਹਾਸਲ ਕਰੋ, ਸਿੱਖੋ, ਸਿੱਖੋ ਕੁਛ ਅਤੇ ਫਿਰ ਤੁਹਾਨੂੰ ਕਾਮਯਾਬੀ ਮਿਲਣੀ ਆ। ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ, ਨਾਲੇ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਕਿੱਥੋਂ ਤੁਸੀਂ ਵੇਖਦੇ ਹੋ ਸਾਨੂੰ, ਕਿੱਥੋਂ ਬਿਲੋਂਗ ਕਰਦੇ ਆ। ਤੁਹਾਡਾ ਮੈਂ ਬਹੁਤ ਧੰਨਵਾਦੀ ਹੋਊਂਗਾ। ਆਪਣਾ ਪੰਜਾਬੀ ਚੈਨਲ ਆ, ਤੁਹਾਨੂੰ ਪਤਾ ਹੀ ਹੈ, ਇਹਦੇ 'ਤੇ ਵੀਡੀਓ ਬਾਡੀਓ ਆਈ ਜਾਂਦੀਆਂ ਰਹਿੰਦੀਆਂ ਗਾ। ਅਤੇ ਜੇ ਕੋਈ ਤੁਹਾਡਾ ਸੁਝਾਅ ਹੋਵੇ, ਤੁਸੀਂ ਹੁਣੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ। ਕਈ ਵਾਰੀ ਸਾਥੋਂ, ਮੈਂ ਦੁਬਾਰਾ ਫੇਰ ਕਹਿੰਦਾ ਗਾ ਵੀ ਵੀਡੀਓ ਦੇ ਵਿੱਚ ਬੋਲਿਆ ਬਾਲਿਆ ਜਾਂਦਾ ਹੈਗਾ ਜਾਂ ਕਿਸੇ ਨੂੰ ਕੁਛ ਚੰਗਾ ਮਾੜਾ ਕਹਿੰਦਾ, ਆਪਾਂ ਕਿਸੇ ਨੂੰ ਲਾ ਕੇ ਕੁਛ ਨਹੀਂ ਕਹਿੰਦੇ ਕਿ ਆਪਾਂ ਤਾਂ ਸਿਰਫ ਮਨੋਰੰਜਨ ਕਰਦੇ ਹੈਗੇ। ਜ਼ਿੰਦਗੀ ਜਿਵੇਂ ਪਿਆਰਾਂ ਦੇ ਗੀਤ ਹੀ ਹੈ ਇਹ, ਇਹਨੂੰ ਗਾਉਣਾ ਹੈ। ਬਾਕੀ ਚਲੋ ਜਿਵੇਂ ਵੀ ਹੈ, ਉੱਦਾਂ ਦਾ ਮਾਹੌਲ ਚੱਲੀ ਜਾਂਦਾ ਹੈਗਾ, ਠੀਕ ਹੈ। ਥੋੜ੍ਹੀ ਦਵਾਈ ਬੂਟੀ ਲੈਣ ਨਾਲ ਨਾ ਗਰਮੀ ਦੇ ਵਿੱਚ ਅਤੇ ਖੰਘ ਜਿਹੀ ਹੋ ਗਈ ਆ। ਸੋ ਬਾਕੀ ਜਿਹੜੇ ਸੱਜਣ ਆਪਣੇ ਨਾਲ ਜੁੜੇ ਆ, ਮੈਂ ਦੁਬਾਰਾ ਫਿਰ ਗੁਜ਼ਾਰਿਸ਼ ਕਰਾਂ, ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਡੇ ਤੱਕ ਜੁੜਨ ਦਾ ਮੇਰਾ ਇੱਕੋ ਇੱਕ ਇਹੀ ਜਰੀਆ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਅਤੇ ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਸਾਰੇ ਦੇਸ਼ਾਂ ਵਿਦੇਸ਼ਾਂ 'ਚ ਕਿੰਨੇ ਵਸਦੇ ਆ ਸੱਜਣ, ਦੱਸ ਦਿਆ ਕਰੋ ਕਮੈਂਟ ਕਰਕੇ ਵੀ ਤੁਸੀਂ ਕਿੱਥੋਂ ਵੇਖਦੇ ਹੋ। ਅਤੇ ਵੀਡੀਓ ਦੇਖਣ ਵਾਸਤੇ ਧੰਨਵਾਦ। ਅਤੇ ਹੁਣ ਕਿਸੇ ਦਿਨ ਆਪਾਂ ਵੀਡੀਓ ਪਾਵਾਂਗੇ, ਤੁਸੀਂ ਵੀਡੀਓ ਨੂੰ ਭਰਪੂਰ ਪਿਆਰ ਦਿਆ ਕਰੋ, ਕਮੈਂਟ 'ਚ ਆਪਦੀ ਰਾਏ ਦੇ ਦਿਆ ਕਰੋ, ਲਾਈਕ ਕਰੀ ਚੱਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ। ਤੁਹਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਜਿਹੜੇ ਸਾਡੇ ਚੈਨਲ ਨੂੰ ਦੇਖਦੇ ਆ, ਕੋਈ ਭੈਣ, ਕੋਈ ਭਰਾ, ਕੋਈ ਮੁੰਡਾ, ਕੋਈ ਕੁੜੀ, ਕੋਈ ਬੁੜੀ, ਕਿਸੇ ਵੀ ਉਮਰ ਨਾਲ ਸੰਬੰਧ ਹੋਵੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੁਹਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ ਸਾਡੇ ਨਾਲ, ਅਸੀਂ ਤੁਹਾਡੇ ਨਾਲ ਜੁੜੇ ਹਾਂ। ਅਤੇ ਬਾਕੀ ਇਉਂ ਗੱਲ ਹੈ ਵੀ ਦੁਨੀਆ ਜਿਹੜੀ ਆ, ਮੈਂ ਦੁਨੀਆਂਦਾਰੀ ਬਾਰੇ ਤੁਹਾਨੂੰ ਦੱਸਿਆ ਵੀ ਦੁਨੀਆ ਜਿਹੜੀ ਆ ਉਹ ਮਤਲਬੀ ਆ। ਦੁਨੀਆ ਦੇ ਕਦੇ ਵੀ ਨਾ ਤੁਹਾਡਾ ਕਿੱਡਾ ਵੀ ਪਿਆਰਾ ਮਿੱਤਰ ਹੋਵੇ, ਤੁਹਾਡਾ ਕਿੱਡਾ ਵੀ ਪਿਆਰਾ ਦੁਲਾਰਾ ਭੈਣ ਭਰਾ ਹੋਵੇ, ਸਾਰੇ ਆਪਦੇ ਆਪਦੇ ਮਤਲਬ ਦੇ ਆ।
ਜਿੰਨਾ ਚਿਰ ਤੁਹਾਡੀ ਜੇਬ ਭਰੀ ਆ, ਤੁਹਾਡੇ ਕੋਲੇ ਕੁਛ ਹੈਗਾ, ਓਨਾ ਚਿਰ ਤੁਹਾਡੇ ਦੋਸਤ, ਮਿੱਤਰ, ਮੁੰਡੇ, ਕੁੜੀਆਂ ਸਾਰੇ ਆ ਤੁਹਾਡੇ। ਮੈਂ ਕੁੜੀਆਂ ਵਾਸਤੇ ਵੀ ਇਹੀ ਗੱਲ ਕਹਿੰਦਾ ਅਤੇ ਮੁੰਡਿਆਂ ਵਾਸਤੇ ਵੀ ਇਹੀ ਗੱਲ ਕਹਿੰਦਾ। ਮੁੰਡਿਓ, ਜੇ ਤੁਹਾਡੀ ਜੇਬ 'ਚ ਕੁਛ ਹੈਗਾ ਤਾਂ ਤੁਹਾਡੇ ਸਾਰੇ ਤੁਹਾਨੂੰ ਕਹਿਣਗੇ ਬੱਲੇ ਬੱਲੇ ਬੱਲੇ, ਅਤੇ ਜੇ ਕੁੜੀਓ, ਜੇ ਤੁਹਾਡੇ ਕੋਲ ਵੀ ਕੁਛ ਹੈਗਾ, ਕਹਿਣਗੇ, ਤੁਹਾਡੀਆਂ ਸਹੇਲੀਆਂ ਵੀ ਕਹਿਣਗੀਆਂ ਵੀ ਬੱਲੇ ਬੱਲੇ, ਵੀ ਮੇਰੀ ਸਹੇਲੀ ਤਾਂ ਬਹੁਤ ਚੰਗੀ। ਅਤੇ ਜਦੋਂ ਤੁਸੀਂ ਉਹਨਾਂ ਨੂੰ ਮਿੱਠੀ ਉਂਗਲ ਚਟਾਉਣੋਂ ਹਟ ਗਏ, ਖਵਾਉਣੋਂ ਪਿਆਉਣੋਂ ਹਟ ਗਏ, ਉਦੋਂ ਮਗਰੋਂ ਤੁਹਾਨੂੰ ਉਹ ਛੱਡ ਜਾਣਗੇ। ਤੁਹਾਡਾ ਕਿੱਡਾ ਵੀ ਪਿਆਰਾ ਯਾਰ ਮਿੱਤਰ ਹੋਵੇ, ਤੁਹਾਡੇ ਤੋਂ ਜਿੱਦੇ ਇੱਕ ਦਿਨ ਉਸ ਨੂੰ ਕੋਈ ਚੌੜ ਕਰਦਿਆਂ ਨੂੰ ਜਾਂ ਵੈਸੇ ਵੀ ਕੋਈ ਗਲਤ ਸ਼ਬਦ ਬੋਲਿਆ ਗਿਆ, ਉਦੋਂ ਹੀ ਉਹਨੇ ਮਾਇੰਡ ਕਰ ਜਾਣਾ, ਗੁੱਸਾ ਕਰ ਜਾਣਾ, ਉਦੋਂ ਹੀ ਤੁਹਾਡੇ ਤੋਂ ਉਹ ਪਿੱਛੇ ਹੋਣ ਲੱਗ ਜੂਗਾ। ਸੱਚਾ ਦੋਸਤ, ਸੱਚੀ ਮੁਹੱਬਤ ਕਦੇ ਵੀ ਪਰ ਗੁੱਸਾ ਨਹੀਂ ਕਰਦੀ ਹੁੰਦੀ। ਪਰ ਮੈਂ ਕਹਿੰਦਾ ਵੀ ਸੱਚਾ ਜਿਹੜਾ ਪਿਆਰ ਹੈ ਜਾਂ ਸੱਚੀ ਮੁਹੱਬਤ ਆ, ਉਹਦੇ ਵਾਸਤੇ ਇੱਕ ਨੂੰ ਮੂਰਖ ਲਾਜ਼ਮੀ ਬਣਨਾ ਪੈਂਦਾ। ਜੇ ਦੋਨੇ ਬੰਦੇ ਚਲਾਕ ਹੋਣ, ਫਿਰ ਨਿਭਦੀ ਨਹੀਂ ਗੀ, ਫਿਰ ਮੁਹੱਬਤ ਕਦੇ ਨਹੀਂ ਨਿਭਦੀ। ਲਾਈਕ ਕਰ ਦਿਓ। ਅਤੇ ਇੱਕ ਗੱਲ ਹੋਰ ਹੈ, ਨਿਭਾਉਣ ਵਾਲੇ ਕੰਡਿਆਂ ਨਾਲ ਵੀ ਨਿਭਾ ਜਾਂਦੇ ਆ। ਜਿਨ੍ਹਾਂ ਨੇ ਨਿਭਾਉਣੀ ਹੁੰਦੀ ਆ, ਉਹ ਕੰਡਿਆਂ ਨਾਲ ਵੀ ਨਿਭਾ ਜਾਂਦੇ ਆ। ਜਿਨ੍ਹਾਂ ਨੇ ਨਿਭਾਉਣੀ ਨਹੀਂ ਗੀ, ਉਹ ਫੁੱਲਾਂ ਨਾਲ ਵੀ ਨਹੀਂ ਨਿਭਾਉਂਦੇ ਗੇ, ਕਿਉਂਕਿ ਲੋਕ ਫੁੱਲ ਹੀ ਅਕਸਰ ਫੁੱਲ ਹੀ ਤੋੜਦੇ ਆ ਲੋਕ। लोग हमसे पूछते हैं कि क्या करें, हमने ये कह दिया कि अपना काम करो, ਠੀਕ ਹੈ, ਕਰੋ। ਲੋਕ ਅਕਸਰ ਫੁੱਲ ਤੋੜਦੇ ਆ ਸੋਹਣੇ, ਕੰਡੇ ਨਹੀਂ ਤੋੜਦੇ। ਕੰਡਿਆਂ ਤੋਂ ਬਚ ਕੇ ਜਾਂਦੇ ਹੈਗੇ ਅਤੇ ਪਰ ਕੰਡਿਆਂ ਤੋਂ ਡਰਦੇ ਵੀ ਆ। ਅਤੇ ਤੁਹਾਡਾ ਸੁਭਾਅ ਡਿਪੈਂਡ ਕਰਦਾ ਕਿ ਤੁਸੀਂ ਕਿਸ ਯਾਰ ਮਿੱਤਰ ਦੇ ਨਾਲ ਹੋ, ਕਿੱਥੇ ਕੋਈ ਸਹੇਲੀ ਆ, ਕੋਈ ਮੁੰਡਾ, ਕੋਈ ਕੁੜੀ ਆ, ਕਿੱਥੇ ਤੁਸੀਂ ਰਹਿੰਦੇ ਹੋ, ਤੁਹਾਡੀ ਕਿੰਨੀ ਮੁਹੱਬਤ ਆ ਕਿਸੇ ਨਾਲ, ਕਿੰਨਾ ਪਿਆਰ ਹੈ, ਤੁਸੀਂ ਕਿੰਨਾ ਕਿਸੇ ਦੇ ਨਜ਼ਦੀਕ ਹੋ, ਇਹ ਤਾਂ ਉਹਦੇ ਨਾਲ ਵਰਤ ਕੇ ਹੀ ਪਤਾ ਲੱਗਦਾ। ਅਤੇ ਪਰ ਕਈ ਵਾਰੀ ਕੰਡਿਆਂ ਵਰਗਾ ਰੁੱਖ ਅਖਤਿਆਰ ਵੀ ਕਰਨਾ ਚਾਹੀਦਾ ਹੈਗਾ। ਜੇ ਤੁਸੀਂ ਕੰਡੇ ਬਣ ਕੇ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਪਰਖ ਲਓਗੇ ਆਪਦੇ ਮਿੱਤਰਾਂ ਨੂੰ ਜਾਂ ਆਪਦੇ ਯਾਰਾਂ ਨੂੰ, ਤਾਂ ਵਧੀਆ ਰਹੋਗੇ। ਨਹੀਂ ਤਾਂ ਤੁਹਾਡੇ ਫੁੱਲ ਆ ਜਿਹੜੇ, ਤੁਹਾਨੂੰ ਫੁੱਲਾਂ ਵਾਂਗੂ ਖੁਸ਼ਬੂ ਵੀ ਲੈ ਜਾਣਗੇ ਅਤੇ ਤੁਹਾਨੂੰ ਤੋੜ ਕੇ ਵੀ ਸਿੱਟ ਦੇਣਗੇ। ਵੈਸੇ ਤਾਂ ਫੁੱਲ ਭਗਵਾਨ ਦੇ ਮੂਹਰੇ ਤੋੜਦੇ ਆ ਲੋਕ, ਪਰ ਇੱਥੇ ਮੇਰੀ ਜਿਹੜੀ ਉਦਾਹਰਨ ਹੈ ਉਹ ਇਹ ਆ ਵੀ ਫੁੱਲਾਂ ਤੋਂ ਭਾਵ ਦਿਲ। ਤੁਹਾਡੇ ਫੁੱਲਾਂ ਵਰਗੇ ਦਿਲਾਂ ਨੂੰ ਤੋੜਨ ਦੀ ਖਾਤਰ ਲੋਕ ਪਤਾ ਨਹੀਂ ਕੀ ਕੁਛ ਕਰਦੇ ਆ, ਮਤਲਬ ਐਸ਼ ਪ੍ਰਸਤੀਆਂ। ਇਸ ਕਰਕੇ ਦੁਨੀਆ ਜਿਹੜੀ ਹੈ, ਦੁਨੀਆ ਦੇ ਵਿੱਚ ਆਹ ਜਿਹੜੇ ਸਟੇਟਸ ਸਟੂਟਸ ਚੱਲਦੇ ਆ, ਆਹ ਫੇਸਬੁੱਕਾਂ 'ਤੇ, ਠੀਕ ਆ, ਹੋਰ ਇੰਸਟੇ ਉਂਸਟੇ 'ਤੇ, ਇਹ ਸਭ ਝੂਠ ਹੈ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਮੈਂ ਇੰਸਟਾਗ੍ਰਾਮ ਬਹੁਤ ਘੱਟ ਚਲਾਉਂਦਾ, ਕਿਤੇ ਹੀ ਚਲਾਉਂਦਾ, ਪਰ ਇੰਸਟਾਗ੍ਰਾਮ ਵੀ ਅਤੇ ਜਾਂ ਫੇਸਬੁੱਕ ਆ ਜਿਹੜੇ, ਇਹਦੇ 'ਤੇ ਸਟੇਟਸ ਚੱਲਦੇ, ਇਹਨਾਂ 'ਤੇ ਯਕੀਨ ਕਿਸ਼ੋਰ ਅਵਸਥਾ ਵਾਲੇ ਕਰਦੇ, ਜਿਨ੍ਹਾਂ ਦੀ ਛੋਟੀ ਜਿਹੀ ਉਮਰ ਹੈ, ਜਿਨ੍ਹਾਂ ਦੀ 16-17 ਤੋਂ ਲੈ ਕੇ 25-26 ਸਾਲ ਤੱਕ, 24, 22-24 ਸਾਲ ਤੱਕ ਉਮਰ ਆ, ਉਹਨਾਂ ਨੂੰ ਇਹ ਸਟੇਟਸ ਹੀ ਚੰਗੇ ਲੱਗੀ ਜਾਂਦੇ, ਪਰ ਸਟੇਟਸਾਂ 'ਚ ਹੈ ਕੁਛ ਨਹੀਂ।
ਇਹ ਸਿਰਫ ਮਨ ਦਾ ਛਲਾਵਾ, ਤੁਹਾਡਾ ਦਿਮਾਗ ਜਿਹੜਾ ਮਨ ਹੈ ਇਹਨੂੰ ਹਿਲਾ ਦੇਣਗੇ ਵੀ ਤੁਸੀਂ ਸਟੇਟਸ ਲਾ ਲਾ ਕੇ ਆਪਦੇ ਯਾਰਾਂ ਮਿੱਤਰਾਂ ਨੂੰ ਪਾਈ ਜਾਓਗੇ, ਇੱਧਰੋਂ ਉੱਧਰ, ਇੱਧਰੋਂ ਉੱਧਰ, ਪਰ ਇਹ ਮਨ ਦਾ ਛਲਾਵਾ। ਇਸ ਕਰਕੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਵੀ ਇਹ ਕੁਛ ਨਹੀਂ, ਇੱਥੇ ਸਭ ਕੁਛ ਇੱਥੇ ਧਰਿਆ ਧਰਾਇਆ ਹੀ ਰਹਿ ਜਾਣਾ। ਬਸ ਜ਼ਿੰਦਗੀ ਨੂੰ ਜਾਓ, ਇੰਜੋਇਮੈਂਟ ਕਰੋ। ਬਾਕੀ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਓ। ਮੈਨੂੰ ਵੀ ਅੱਧਾ ਘੰਟਾ ਹੋ ਗਿਆ ਹੁਣ ਅਤੇ ਮੈਂ ਵੀ ਤੁਹਾਡੇ ਤੋਂ ਇਜਾਜ਼ਤ ਮੰਗਦਾ। Thank you, thanks a lot, ਧੰਨਵਾਦ। ਜੇ ਗਲਤੀ ਹੋਈ ਤਾਂ ਮਾਫ ਕਰਨਾ। ਆਪਣਾ ਵੱਡਾ ਭਰਾ, ਆਪਣਾ ਵੱਡਾ ਚਾਚੂ, ਆਪਣਾ ਵੱਡਾ ਪਿਆਰ ਸਤਿਕਾਰ ਨਾਲ ਵੀਰ ਜਾਂ ਛੋਟਾ ਵੀਰ ਸਮਝ ਕੇ ਮਾਫ ਕਰਨਾ ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਰਾਏ ਆਪਣੀ ਜ਼ਰੂਰ ਦੇ ਦਿਆ ਕਰੋ। ਵੀਡੀਓ ਆਪਣੀਆਂ ਆਉਂਦੀਆਂ ਰਹਿਣਗੀਆਂ, ਸੱਚ ਦੇ ਆਧਾਰ 'ਤੇ ਆਉਣਗੀਆਂ। ਅਤੇ ਧੰਨਵਾਦ, thank you, thanks a lot, thank you very much, thank you.